ਮੇਰੀ ਧੀ ਆਊਗੀ ਛੁੱਟੀਆਂ ਲੈ ਕੇ ਵੀ ਰੱਖੜੀ ਬੰਨਣੀ ਆ, ਸਮਾਨ ਲਿਆ ਕੇ ਰੱਖਦੀ ਆ ਉਹਦੇ ਵਾਸਤੇ, ਕੋਈ ਠੰਡੇ ਦੀ ਬੋਤਲ ਲਿਆਉਂਗੀ, ਕੋਈ ਭੁਜੀਆ ਭਾਜੀਆ ਲਿਆ ਕੇ ਰੱਖਦੀ ਆ। ਕਹਿਨੀ ਆ ਗੁਰਲਾਲ ਨੂੰ ਵੀ ਪੈਸੇ ਦੇ ਮੈਨੂੰ। ਅੱਜ ਆਉਂਦੀ ਆ ਕੁੜੀ ਰੱਖੜੀ ਬੰਨਣ, ਮਸਾਂ ਆਈ ਆ, ਮਸਾਂ ਛੁੱਟੀ ਮਿਲੀ ਆ। ਕੀ ਕਰਦੀ ਫਿਰਦੀ ਆ ਹਰਪ੍ਰੀਤ?
ਕੁਛ ਨਹੀਂ ਬੇਬੇ, ਮੈਂ ਤਾਂ ਤੋਰੀਆਂ ਆਈਆਂ ਵੇਖਦੀ ਸੀ।
ਤੋਰਾ ਫੁੱਲੀ ਫੁੱਲ ਚੜੇ ਪਏ ਹੈਗੇ, ਮੀਂਹ ਨਾਲ ਚੜ ਗਏ ਸਾਰੇ।
ਹੋਰ ਫੁੱਲ ਤਾਂ ਬਾਹਲੇ ਝੜ ਜਾਂਦੇ ਆ ਮੀਂਹ ਚ।
ਹਾਂ ਹਾਂ,
ਬੇਬੇ, ਮੇਰੀ ਮਾਂ ਨੇ ਨਾ ਫੋਨ ਲਾਇਆ ਸੀ।
ਕਿਵੇਂ?
ਉਹ ਐਂ ਕਹਿੰਦੀ ਸੀ, ਕਹਿੰਦੀ ਰੱਖੜੀ ਬੰਨ ਜਾਓ ਤੇ ਅਸੀਂ ਜਾਏ ਹੀ ਅੱਜ।
ਲੈ ਤੇਰੀ ਮਾਂ ਨੇ ਕਿੱਧਰੋਂ ਵਿੱਚ ਫਾਨਾ ਡਾਤਾ?
ਬੇਬੇ ਫਾਨਾ ਹੁੰਦਾ ਰੱਖੜੀ ਦਾ, ਐਂ ਕਿਉਂ ਕਰਦੀ ਹੁੰਨੀ ਆ? ਰੱਖੜੀ ਤੇ ਜਾਂਦੀ ਹੁੰਨੀ, ਹੁਣ ਤਾਂ ਮੈਂ ਜਾਂਦੀ ਨਹੀਂ।
ਤੂੰ ਤਾਂ ਘਰੇ ਹੀ ਆ, ਕਦੋਂ ਮਰਜੀ ਵਗ ਜੀ ਰੱਖੜੀ ਬੰਨਣਾ। ਰਾਜਵੀਰ ਆਉਂਦੀ ਹੈ ਕਿ ਛੁੱਟੀ ਲੈ ਕੇ ਮਸਾਂ ਆਉਂਦੀ ਹੈ ਵਿਚਾਰੀ ਹੋਸਟਲ ਚੋਂ।
ਅੱਛਾ, ਛੁੱਟੀ ਹੋ ਗਈ ਉਹਨੂੰ?
ਹਾਂ ਆਉਂਦੀ ਆ ਉਹ, ਮੈਂ ਕਿਹਾ ਠੰਡਾ ਠੰਡਾ ਲੈ ਆਵਾਂ ਨੇ ਭੁਜੀਆ ਭਾਜੀਆ।
ਆਉਂਦੀ ਐ? ਚੱਲ ਬੇਬੇ, ਤੇਰੀ ਮਰਜ਼ੀ ਐ ਫਿਰ।
ਹਾਂ ਤੂੰ ਫੇਰ ਬਾਜੀ, ਤੂੰ ਤਾਂ ਘਰੇ ਹੀ ਹੈਗੀ।
ਫਿਰ ਆਹੋ, ਫਿਰ ਮੈਂ ਕਿਹੜਾ ਮੁਲਾਜ਼ਮ ਲੱਗੀ ਆਂ, ਹੁਣ ਤੇਰੀ ਧੀ ਤਾਂ ਮੁਲਾਜ਼ਮ ਐ।
ਹਾਂ ਫਿਰ ਉਹ ਆਉਂਦੀ ਹੈਗੀ ਮੇਰੀ ਧੀ ਰੱਖੜੀ ਬੰਨਣ, ਉਹ ਬੰਨਣ ਜਾਓ, ਬੰਨੂਗੀ ਆ ਕੇ।
ਹਾਂ, ਚੱਲ ਠੀਕ ਐ ਬੇਬੇ, ਫਿਰ ਬਾਅਦ ਚ ਜਾ ਆਵਾਂਗੇ।
ਆਹੋ ਤੂੰ
ਮੇਰੀ ਮਾਂ ਨੂੰ ਫੋਨ ਲਾ ਦਾਨੀ ਆ ਵੀ ਮਾਂ ਬਾਅਦ ਚ ਆਵਾਂਗੇ।
ਆਹੋ ਦੇਖ ਲੈ ਤੇ ਜਾ ਕੇ ਬਾਗ ਜੀ ਨੇ ਨਾ ਜਾਈ, ਕੀ ਲੱਗਿਆ ਹੁਣ ਉੱਥੇ ਰੱਖੜੀ ਨੂੰ ਤੈਨੂੰ?
ਬੇਬੇ, ਰੱਖੜੀ ਬੰਨਣ ਤਾਂ ਮੈਂ ਜਾਊਂਗੀ, ਮੇਰੇ ਭਰਾ ਉਡੀਕਦੇ ਹੈਗੇ ਮੈਨੂੰ।
ਭਰਾ ਤੇਰਾ ਦੱਸ ਤੈਨੂੰ ਕੀ ਦੇਊਗਾ?
ਲੈ ਦੇਊਗਾ, ਦੇਣ ਦਾ ਥੋੜੀ ਹੁੰਦਾ ਬੇਬੇ, ਕੋਈ ਐ ਥੋੜੀ ਹੁੰਦਾ ਵੀ ਭਰਾਵਾਂ ਤੋਂ ਲੈਣ ਜਾਂਦੇ ਹੁੰਦੇ ਆ, ਭੈਣ ਭਰਾ ਦਾ ਪਿਆਰ ਹੁੰਦਾ ਬੇਬੇ ਦੇਣ ਨੂੰ। ਹੁਣ ਤੂੰ ਕਿਹੜਾ ਕੋਈ ਉਹੀ ਗੱਲ ਕੀ ਲਈ ਬੈਠੀ ਆਂ ਭੈਣ ਖਾਤਰ, ਐਵੇਂ ਨੀ ਦੱਸ।
ਮੈਂ ਤਾਂ ਤੈਨੂੰ ਕੀ ਪਤਾ ਮੈਂ ਦੇਊਂਗੀ ਕੁਛ, ਤੂੰ ਕੁਛ ਨਾ ਕੁਛ ਲੈ ਕੇ ਆਈ ਰੱਖੜੀ ਵਾਸਤੇ।
ਬੇਬੇ ਲੈ ਕੇ ਤਾਂ ਹੁਣ ਜਿਹੋ ਜਿਹਾ ਉਹਨਾਂ ਕੋਲ ਸਰਦਾ ਉਹੋ ਜਿਹਾ ਦੇ ਦਿੰਦੇ ਹੈਗੇ। ਹੁਣ ਮੇਰਾ ਭਰਾ ਕਿਹੜਾ ਮੁਲਾਜ਼ਮ ਲੱਗਿਆ, ਮੇਰਾ ਭਰਾ ਤਾਂ ਖੇਤੀ ਵਾਲਾ ਹੈਗਾ।
ਤੇਰਾ ਭਰਾ ਖੇਤੀ ਆ, ਖੇਤੀ 'ਚ ਤਾਂ ਵਾਧੂ ਪੈਸੇ ਬਾਟੀ ਦੇ ਆ, ਬਥੇਰੀ ਫਸਲ ਹੁੰਦੀ ਹੈ ਤੇਰੇ ਭਰਾ ਦੇ।
ਕੋਈ ਨੀ ਵਿਚਾਰੇ।
ਤੂੰ ਉਹਨੂੰ ਕਹਿ ਦੀ ਮੈਨੂੰ ਏਸੀ ਦੇ ਦੇ।
ਨਾ ਬੇਬੇ, ਮੈਨੂੰ ਤਾਂ ਲੋੜ ਨੀ ਏਸੀ ਉਸੀ ਦੀ, ਕਾਸੇ ਦੀ ਲੋੜ ਨੀ, ਆਪਣੇ ਸਭ ਕੁਝ ਹੈਗਾ ਘਰੇ। ਐਵੇਂ ਮੈਂ ਤਾਂ ਦੇਖੋ ਜੇ ਤਾਂ ਜਾਇਆ ਗਿਆ ਤਾਂ ਵਗ ਜੂੰਗੀ, ਨਹੀਂ ਤੇਰੇ ਵਾਲੀ ਗੱਲ ਹੈ ਫਿਰ ਮੈਂ ਤਾਂ ਨਾ ਜਾਊਂਗੀ।
ਲੈ ਤੂੰ ਇਹ ਕੁਛ ਨਾ ਕੁਛ ਤਾਂ ਲੈ ਕੇ ਆਈ, ਸ਼ੱਕਰ ਚੂੜੀ ਲੈ ਆਈ ਚਾਂਦੀ ਦੀ।
ਚੱਲ ਬੇਬੇ ਦੇਖਾਂਗੇ ਫਿਰ, ਦੇਖੂੰਗੀ ਮੈਂ ਤਾਂ।
ਦੇਖੇਂਗੇ ਕਿ ਫੇਰ ਹੀ ਜਾਣ ਦੇਊਂਗੀ ਫਿਰ ਮੈਂ ਤੈਨੂੰ। ਵਗ ਜੀ ਫਿਰ, ਰੁਪਈਆ ਤਾਂ ਉਹ ਸੌ ਦਿੰਦਾ, ਖਰਚਾ ਬਾਹਲਾ ਕਰਿਆ ਨਹੀਂ ਆ।
ਬੇਬੇ ਫੇਰ ਕੀ ਗੱਲ ਹੈ, ਡੱਬਾ ਹੀ ਲੈ ਕੇ ਜਾਂਦੀ ਆ, ਕਿੰਨਾ ਕੁ ਖਰਚਾ ਕਰਿਆ ਨੀ, ਮੈਂ ਤਾਂ ਆਹੀ ਦਸ ਵੀਹ ਵਾਲੀ ਰੱਖੜੀ ਲੈ ਕੇ ਜਾਂਦੀ ਹੁੰਨੀ ਆ।
ਲੈ ਡੱਬਾ ਕੀ ਘੱਟਾ, ਢਾਈ ਸੌ ਦਾ ਡੱਬਾ ਆਉਂਦਾ, ਜੇ ਤੂੰ ਚੰਗਾ ਲਿਜਾਵੇਂਗੀ ਗੁਲਾਬ ਜਾਮਣਾ ਦਾ, ਖੋਏ ਦੀ ਬਰਫੀ ਦਾ।
ਕੋਈ ਨੀ ਬੇਬੇ, ਮੈਨੂੰ ਤਾਂ ਲੋੜ ਨੀ ਗੁਲਾਬ ਜਾਮਣ ਦਾ, ਮੈਨੂੰ ਤਾਂ ਲੱਡੂਆਂ ਦਾ ਡੱਬਾ ਹੀ ਲਿਆ ਦੇ ਇੱਕ ਸੌ ਵੀਹ ਵਾਲਾ, ਉਹੀ ਲੈ ਜੂੰਗੀ।
ਕੋਈ ਨੀ, ਐ ਇੱਕ ਸੌ ਵੀਹ ਦਾ ਡੱਬਾ ਲਿਜਾਂਦੀ ਸੋਹਣੀ ਲੱਗੇਂਗੀ ਤੂੰ।
ਬੇਬੇ ਦੇਖ, ਚਾਂਦੀ ਦੀ ਚੂੜੀ ਨੀ ਮੈਂ ਕਹਿ ਸਕਦੀ ਆਦੇ ਭਰਾ ਨੂੰ, ਮੈਂ ਫੋਨ ਕਰਕੇ ਨੀ ਕਹਿ ਸਕਦੀ ਵੀ ਮੈਨੂੰ ਚਾਹੀਦਾ ਰੱਖੜੀ ਤੇ ਕੁਛ, ਜਾਇ ਜਾ ਮੈਨੂੰ ਦੇ ਤਾਂ ਮੈਂ ਤਾਂ ਉਹ ਜਿਹਾ ਲੈ ਕੇ ਆਊਂ।
ਐ ਕਰਦੇ ਜਿਵੇਂ ਜਿਵੇਂ ਗਰੀਬਣੀ ਹੁੰਦੀ ਐ, ਗਰੀਬ ਘਰ ਦੀ ਧੀ ਹੁੰਦੀ ਐ, ਗਰੀਬ ਘਰ ਦੀ ਧੀ ਐ ਤੂੰ।
ਬੇਬੇ ਫਿਰ ਗਰੀਬ, ਹਾਂ ਗਰੀਬ ਹੀ ਹੈ, ਮੇਰੇ ਪੇਕੇ ਤਾਂ ਹੈ ਨੀ ਅਮੀਰ, ਮੈਥੋਂ ਤਾਂ ਕਰੀਦੀ ਨੀ ਹਵਾ।
ਚੰਗਾ ਫਿਰ ਜਾਈ ਨਾ, ਦੇਖ ਲੈ ਕੀ ਕਰਦੀ ਐ ਲੱਛਣ ਲਿਆਉਣ ਦੀ ਮਾਰੀ ਪੇਕਿਆਂ ਤੋਂ। ਨਾ ਇਹ ਮੇਰੇ ਘਰੇ ਕਦੇ ਨੀ ਕੁਛ ਲੈ ਕੇ ਆਈ ਇਹ, ਆਈ ਕਹੀ ਜਾਊ ਮੇਰੇ ਭਰਾ ਕੋਲ ਤਾਂ ਹੈ ਨੀ, ਮੇਰੇ ਭਰਾ ਕੋਲ ਤਾਂ ਹੈ ਨੀ। ਕੀ ਹੋਇਆ ਤੇਰੇ ਭਰਾ ਨੂੰ ਦੇਣ ਨੂੰ? ਸਭ ਕੁਛ ਹੈਗਾ, ਦੇਣ ਦੀ ਮਾਰੀ ਕਿਵੇਂ ਕਰਦੇ, ਲਿਆਉਣ ਦੀ ਮਾਰੀ ਆ ਘਰੇ ਨੀ ਲਿਆਉਂਦੀ, ਉੱਥੇ ਹੀ ਲੁਕੋ ਲਕੂ ਕੇ ਆ ਜਾਂਦੀ ਆ, ਆਪਦੇ ਖਾਤੇ 'ਚ ਕਰਾ ਜਾਂਦੀ ਆ, ਪੈਸੇ ਦਿੰਦੇ ਆ ਤੇ ਹਣਗੇ ਇਹਨੂੰ। ਚੰਬਲੀ ਆ ਇਹ ਬਾਹਲੀ।
ਉਹ ਹਰਪ੍ਰੀਤ ਕਹਿੰਦੀ ਸੀ ਜਾਣਾ ਹੈ, ਅੱਜ ਮੇਰੇ ਪੇਕੀ ਜਾਣਾ ਹੈ, ਮੇਰੇ ਭਰਾਵਾਂ ਦੇ ਰੱਖੜੀਆਂ ਬੰਨ ਕੇ ਆਉਣੀਆਂ ਨੇ। ਹੁਣ ਪਤਾ ਨਹੀਂ ਕਿੱਧਰ ਗਈ ਹੈਗੀ। ਲੈ ਮੈਂ ਤਾਂ ਤਿਆਰ ਹੋ ਗਿਆ, ਉਹ ਪਤਾ ਨਹੀਂ ਤਿਆਰ ਹੋਈ ਹੈ ਪਤਾ ਨਹੀਂ ਨਾ। ਲੈ ਪੁੱਛਦੇ ਆ। ਉਹ ਚੱਲ ਆਪਾਂ ਤਾਂ ਤਿਆਰ ਹੋ ਗਏ, ਆਪਾਂ ਨਹੀਂ ਤੈਨੂੰ ਕਹੂ ਵੀ ਮੈਂ ਆਪਦੇ ਪੇਕੀ ਜਾਣਾ ਸੀਗਾ, ਤੂੰ ਤਿਆਰ ਨਹੀਂ ਹੋਇਆ, ਆਪਾਂ ਨੂੰ ਹੀ ਲਾਂਭਾ ਦੇਊਗੀ। ਹਰਪ੍ਰੀਤ ਕੀ ਕਰੀ ਜਾਨੀ ਹੈ ਤੂੰ?
ਚਾਹ ਬਣਾਈ ਜਾਨੀ ਆ।
ਨਾ ਤੂੰ ਹੁਣ ਚਾਹਾਂ ਬਣਾਈ ਜਾਨੀ ਹੈ, ਮੈਨੂੰ ਕਹਿੰਦੀ ਤੂੰ ਤਿਆਰ ਹੋ ਜਾ, ਮੈਂ ਮੇਰੇ ਭਰਾਵਾਂ ਦੇ ਰੱਖੜੀਆਂ ਬੰਨ ਕੇ ਆਉਣੀਆਂ, ਮੈਂ ਤਾਂ ਹੁਣ ਤਿਆਰੀ ਹੈ ਮੇਰੀ ਤਾਂ, ਚੱਲ ਹੁਣ ਚੱਲੀਏ।
ਉਹ ਤਿਆਰੀ ਤਾਂ ਹੈਗੀ ਆ, ਹੁਣ ਤੇਰੀ ਤਾਂ ਤਿਆਰੀ ਹੋ ਗਈ, ਬੇਬੇ ਨਹੀਂ ਮੰਨਦੀ, ਬੇਬੇ ਕਹਿੰਦੀ ਭੈਣ ਆਉਂਦੀ ਹੈ ਰਾਜਵੀਰ, ਬਹਿ ਜਾ ਹੁਣ, ਬਹਿ ਕੇ ਗੱਲ ਸੁਣ ਲਾ।
ਨਾ ਬੇਬੇ ਨਹੀਂ ਮੰਨਦੀ?
ਆਹੋ ਤੈਨੂੰ ਤਾਂ ਐ ਹੋ ਗਿਆ ਬਸ ਸਹੁਰੇ ਜਾਂਦੇ ਆ, ਸਹੁਰਿਆਂ ਦੀ ਤਿਆਰੀ ਖਿੱਚ ਲਈ।
ਉਹ ਮੈਨੂੰ ਤਾਂ ਐਸੀ ਮੈਂ ਕਿਹਾ ਉੱਥੇ ਹੁਣ ਪਕੌੜਿਆਂ ਦੀ ਚਾਹ ਪੀਵਾਂਗੇ ਜਾ ਕੇ।
ਉਹ ਪਕੌੜਿਆਂ ਵਾਲੀ ਤਾਂ ਪਿਆ ਦਿੰਦੇ, ਉਹ ਤਾਂ ਲੈ ਆਉਂਦੇ ਪਕੌੜੇ, ਸਾਰਾ ਕੁਝ ਹੀ ਲੈ ਆਉਂਦੇ। ਮੈਂ ਤਾਂ ਲਾਤਾ ਸੀ ਫੋਨ, ਬੇਬੇ ਨੇ ਕਰਿਆ ਸੀ ਫੋਨ ਮੈਨੂੰ ਮੇਰੀ ਮਾਂ ਨੇ।
ਬੇਬੇ ਆਪਣੀ ਕੀ ਕਹਿੰਦੀ ਹੈ ਹੁਣ, ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ ਗੀ।
ਆਪਣੀ ਬੇਬੇ ਕਹਿੰਦੀ ਵੀ ਰਾਜਵੀਰ ਆਉਂਦੀ ਐ ਤੇ ਤੁਸੀਂ ਜਾਣਾ ਨੀਗਾ, ਕਹਿੰਦੀ ਉਹਨੇ ਤਾਂ ਮਸਾਂ ਛੁੱਟੀ ਲਈ ਐ ਕੁੜੀ ਨੇ।
ਨਾ ਜਾਣਾ ਨਹੀਂਗਾ?
ਹਾਂ।
ਉਹ ਮੇਰੀ ਗੱਲ ਸੁਣ, ਭੈਣ ਤਾਂ ਇੰਨੇ ਦਿਨਾਂ ਤੋਂ ਆਉਂਦੀ ਐ, ਇੱਕ ਦਿਨ ਰਹਿ ਪੂਗੀ, ਆਪਾਂ ਰੱਖੜੀਆਂ ਬੰਨਿਆ ਉਹਨੇ ਤੇਰੇ ਭਰਾਵਾਂ ਦੇ।
ਹੂੰ। ਰੱਖੜੀਆਂ ਤਾਂ ਬੰਨਿਆ ਨੇ, ਬੇਬੇ ਤਾਂ ਕਹਿੰਦੀ ਵੀ ਭਾਈ ਤੇਰੇ ਭਰਾ ਤੋਂ ਨਾ ਭਰਾਵਾਂ ਨੂੰ ਐ ਕਹਿਦੀ, ਕਹਿੰਦੀ ਆਏ ਵਾਰ ਤੈਨੂੰ ਸੌ ਦੋ ਸੌ ਰੁਪਿਆ ਦੇ ਕੇ ਮੋੜ ਦਿੰਦੇ ਵੀ ਚਾਂਦੀ ਦੀ ਚੂੜੀ ਲੈ ਕੇ ਆਈ, ਕਹਿੰਦੀ ਫੇਰ ਜਾਈ ਰੱਖੜੀ ਬੰਨਣ। ਮੇਰਾ ਤਾਂ ਹੀ ਜੀ ਨਹੀਂ ਕਰਦਾ।
ਬੇਬੇ ਤਾਂ ਐਵੇਂ ਲਾਲਚ ਵਾਲੀਆਂ ਗੱਲਾਂ ਕਰੀ ਜਾਂਦੀ ਐ, ਉਹ ਰੁਪਈਆਂ ਦੇ ਥੋੜੋ ਮਸਲੇ ਹੁੰਦੇ ਨੇ ਇਹ।
ਮੈਂ ਆਖਿਆ ਸੀ ਬੇਬੇ ਨੂੰ, ਮੈਂ ਆਖਿਆ ਬੇਬੇ ਭੈਣ ਭਰਾ ਦਾ ਪਿਆਰ ਹੁੰਦਾ ਰੱਖੜੀ, ਕੋਈ ਐ ਨਹੀਂ ਹੁੰਦਾ ਵੀ ਆਪਾਂ ਭਰਾਵਾਂ ਤੋਂ ਲੈਣ ਜਾਂਦੇ ਆ। ਕਹਿੰਦੀ ਕੁਛ ਦਿੰਦੇ ਨਹੀਂ ਕਰਦੇ ਨਹੀਂ, ਕਹਿੰਦੀ ਉਦੋਂ ਵੱਧ ਤਾਂ ਕਹਿੰਦੀ ਤੂੰ ਡੱਬੇ ਤੇ ਖਰਚਾ ਕਰਿਆ ਆਉਣੀ ਐ, ਕਹਿੰਦੀ ਇੱਕ ਢਾਈ ਸੌ ਦਾ ਡੱਬਾ ਆਉਂਦਾ। ਮੈਂ ਕਹਾਂ ਤੂੰ ਮੈਨੂੰ ਇੱਕ ਸੌ ਵੀਹ ਵਾਲਾ ਡੱਬਾ ਲਿਆ ਦੇ ਲੱਡੂਆਂ ਦਾ, ਨਾ ਦੇ ਵਾਲੇ।
ਉਹ ਆ ਆ ਨਾ ਪੈਸੇ ਵਾਲੀ ਗੱਲ ਪਤਾ ਨਹੀਂ ਕਿਹਨੇ ਚਲਾਤੀ।
ਹਾਂ।
ਇਹ ਤਾਂ ਭੈਣਾਂ ਪੁਰਾਣੇ ਜ਼ਮਾਨੇ 'ਚ ਵੀ ਭਰਾਵਾਂ ਦੇ ਰੱਖੜੀਆਂ ਬੰਨ੍ਹਦੀਆਂ ਹੀ ਸੀਗੀਆਂ। ਇਹ ਤਾਂ ਨਾ ਕੁਛ ਬੰਦਿਆਂ ਨੇ ਹਰੀਤ ਚਲਾਤੀ, ਜਦੋਂ ਰੱਖੜੀਆਂ ਬੰਨ੍ਹਦੀਆਂ ਸੀ ਭੈਣਾਂ ਉਹ ਰੁਪਈਏ ਦੇਣ ਲੱਗੇ, ਉੱਥੋਂ ਗੱਲ ਚੱਲ ਪਈ।
ਹੂੰ। ਆ ਹੁਣ ਦੁਨੀਆਂ ਨੇ ਸ਼ੋਸ਼ੇਬਾਜ਼ੀਆਂ ਨੇ ਮਾਰੇ ਪਏ, ਉਹੀ ਗੱਲ, ਕੋਈ ਚਾਂਦੀ ਦੀ ਚੱਕ ਲਿਆਉਂਦੀ ਹੈ, ਕੋਈ ਰੱਖੜੀ ਸੋਨੇ ਦੀ ਚੱਕ ਲਿਆਉਂਦੀ, ਉਹ ਤਾਂ ਹੁਣ ਅਮੀਰਾਂ ਦੇ ਚੋਜਨ।
ਰੁਪਈਆਂ ਦਾ ਕੋਈ ਮਸਲਾ ਹੀ ਨਹੀਂ ਇਹਨਾਂ ਗੱਲਾਂ 'ਚ। ਉਹ ਨਾਲੇ ਇੱਕ ਗੱਲ ਹੋਰ ਐ, ਗਰੀਬੀ ਅਮੀਰੀ ਦੀ ਗੱਲ ਨਹੀਂ ਹੈਗੀ।
ਹਾਂ। ਹਾਂ।
ਜੇ ਕੋਈ ਭਰਾ ਕਿਸੇ ਦਾ ਭੈਣ ਨੂੰ ਮਾਨ ਤਾਨ ਨਾਲ ਦਸ ਰੁਪਈਏ ਦਿੰਦਾ ਹੈ, ਉਹ ਤਾਂ ਮਾਨ ਤਾਨ ਹੁੰਦਾ ਭੈਣ ਦਾ, ਐ ਥੋੜਾ ਵੀ ਰੁਪਈਏ ਮੰਗਣੇ ਹੈਗੇ।
ਮਾਨ ਤਾਨ ਹੁੰਦਾ ਹੈ ਉਹ ਤਾਂ, ਐ ਥੋੜਾ ਹੁਣ ਆਪਾਂ ਵੀ ਮੰਗਣ ਲੱਗ ਜੀ। ਹੁਣ ਬੇਬੇ ਤਾਂ ਕਹਿੰਦੀ ਤੇਰੀ ਮਾਂ ਨੂੰ ਫੋਨ ਕਰ, ਐ ਕਹਦੇ ਵੀ ਮੇਰੇ ਖਾਤਰ ਚਾਂਦੀ ਦੀ ਚੂੜੀ ਕਰਾ ਲਓ।
ਉਹ ਨਾਲੇ ਆ ਨਾਲੇ ਜਿਹੜੀਆਂ ਚਾਂਦੀ ਦੀਆਂ ਸੋਨੇ ਦੀਆਂ ਗੱਲਾਂ ਚੱਲੀਆਂ ਨਾ, ਇਹ ਤਾਂ ਐਵੇਂ ਫਾਲਤੂ ਗੱਲਾਂ ਨੇ।
ਮੈਂ ਕਿਹਾ ਮੈਂ ਤਾਂ ਫਿਰ ਜਾਂਦ ਕੋਈ ਨਹੀਂ। ਹੂੰ। ਨਾਲੇ ਇਹ ਤਾਂ ਨਾ ਉਹੀ ਗੱਲ ਆ,
ਇਹ ਤਾਂ ਭਾਵਾਂ ਦੀ ਭੈਣ ਧਾਗਾ ਬੰਨ੍ਹਦੇ, ਰੱਖੜੀ ਤਾਂ ਉਹੀ ਹੁੰਦੀ ਐ।
ਨਾਲੇ ਇਹ ਜਿਹੜੀਆਂ ਸਿਉਨੇ ਵਾਲੀਆਂ ਚਾਂਦੀ ਵਾਲੀਆਂ ਗੱਲਾਂ ਨਾ, ਇਹ ਤਾਂ ਵਿਆਹ ਸ਼ਾਦੀਆਂ ਤੇ ਸੋਹਣੀਆਂ ਲੱਗਦੀਆਂ, ਜਦੋਂ ਅਗਲਾ ਨਾਨਕ ਛੱਕ ਭਰ ਕੇ ਜਾਂਦਾ ਉਦੋਂ ਦੇ ਜਾਂਦਾ। ਐ ਥੋੜਾ ਹੁੰਦਾ ਵੀ ਰੱਖੜੀ ਬੰਨਣ ਚੱਲ ਪਏ ਜਾਂ ਕੋਈ ਤਿਉਹਾਰ ਆ ਗਿਆ ਤੇ ਉਦੋਂ ਸਿਉਨੇ ਦੀ ਚੂੜੀ ਪਾ ਦਿਓ, ਚਾਂਦੀ ਦੀ ਪਾ ਦਿਓ।
ਉਹ ਤੂੰ ਛੱਡ ਪਰੇ ਇਹਨਾਂ ਗੱਲਾਂ ਨੂੰ, ਤੂੰ ਮੈਨੂੰ ਐਂ ਦੱਸ ਹੁਣ ਵੀ ਆਪਾਂ ਜਾਣਾ ਹੈ ਜਾਂ ਨਹੀਂ ਜਾਣਾ?
ਹੂੰ। ਜਦੋਂ ਬੇਬੇ ਨੇ ਐ ਕਹਤਾ ਵੀ ਰਾਜਵੀਰ ਆਉਂਦੀ, ਉਹਨੇ ਛੁੱਟੀ ਲਈ ਐ, ਹੁਣ ਜੇ ਆਪਾਂ ਉੱਤੋਂ ਦੀ ਹੋ ਕੇ ਜਾਂਦੇ ਫਿਰ ਬੇਬੇ ਲੜੂਗੀ। ਬੇਬੇ ਨਾਲ ਗੱਲ ਕਰ ਲਾ।
ਉਹ ਮੈਂ ਬੇਬੇ ਨੂੰ ਪੁੱਛਦਾ, ਮੈਂ ਸਮਝਾਉਂਗਾ ਬੇਬੇ ਨੂੰ।
ਪੁੱਛ ਲਾ, ਸਮਝਾ ਦੇ ਬੇਬੇ ਨੂੰ।
ਉਹ ਬੇਬੇ ਦਾ ਤਾਂ ਹੁਣ ਵੱਡੀ ਉਮਰ ਹੋ ਗਈ, ਵੱਡਾ ਹੀ ਦਿਮਾਗ ਹੋ ਗਿਆ ਵੀ ਭੈਣ ਤਾਂ ਹੁਣ ਇੰਨੇ ਮਹੀਨੇ ਤੋਂ ਆਊਗੀ ਹੋਸਟਲ ਚੋਂ, ਜੇ ਭੈਣ ਦੋ ਦਿਨ ਰਹਿ ਪਊ ਤਾਂ ਕੀ ਗੱਲ ਹੈ, ਇੱਕ ਦਿਨ ਮਗਰੋਂ ਰੱਖੜੀ ਬਣਾ ਲੂੰਗਾ ਮੈਂ। ਹੁਣ ਆਪਾਂ ਤਿਆਰ ਹੋਏ, ਆਪਾਂ ਬਾਗੀ ਚੱਲਦੇ ਆਂ ਹੁਣ।
ਪੁੱਛ ਲਾ ਫਿਰ, ਬੇਬੇ ਨਾਲ ਕਰ ਲਾ ਗੱਲ।
ਚੰਗਾ ਮੈਂ ਪੁੱਛਦਾ, ਤੂੰ ਤਾਂ ਹੁਣ ਟੋਬੇ ਮਿੰਗਣ ਪਾਤੀ। ਬੇਬੇ ਕਿੱਧਰ ਜਾਨੀ ਐ ਤੂੰ? ਮੇਰੀ ਗੱਲ ਸੁਣ ਕੇ ਜਾ।
ਕਿਵੇਂ?
ਉਹ ਬੇਬੇ ਕਿਵੇਂ ਤਾਂ ਹੁਣ ਤੈਨੂੰ ਪਤਾ ਹੀ ਹੈਗਾ,
ਹਾਂ,
ਉਹ ਹਰਪ੍ਰੀਤ ਨੇ ਆਪਣੇ ਭਰਾਵਾਂ ਦੇ ਰੱਖੜੀ ਬੰਨਣ ਜਾਣਾ ਸੀਗਾ, ਉਹ ਸਾਨੂੰ ਵਗ ਜਾਣੇ ਤੇ ਮੈਂ ਤਾਂ ਹੁਣ ਤਿਆਰ ਹੋਇਆਗਾ।
ਅੱਛਾ, ਤਿਆਰ ਹੋਇਆ ਤਾਂ ਤਾਂ ਫੇਰ ਨਹੀਂ ਲੀੜੇ ਪਾਏ ਜਾਣਗੇ। ਰਾਜਵੀਰ ਆਉਂਦੀ ਹੈ, ਮਸਾਂ ਛੁੱਟੀ ਲੈ ਕੇ ਆਉਂਦੀ ਹੈ।
ਬੇਬੇ ਮੇਰੀ ਗੱਲ ਸੁਣ ਲੈ, ਰਾਜਵੀਰ ਤਾਂ ਆਉਂਦੀ ਐ, ਕਈ ਮਹੀਨੇ ਤੋਂ ਰਾਜਵੀਰ ਆਉਂਦੀ ਐ, ਜੇ ਰਾਜਵੀਰ ਦੋ ਦਿਨ ਰਹੇ ਪਊ ਤਾਂ ਕੀ ਗੱਲ ਐ? ਉਹ ਆਪਦੀ ਮਾਂ ਨੂੰ ਫੋਨ ਕਰੀ ਬੈਠੀ ਐ ਹਰਪ੍ਰੀਤ, ਉਹਦੇ ਭਰਾ ਦੇਖ ਲੈ ਭਾਵੇਂ ਦੀ ਖੇਤੀ ਕਰਦੇ, ਘਰੇ ਦਾ ਵਿਚਾਰੇ ਰਹੀ ਹੋਣਗੇ।
ਘਰੇ ਰਹਿਣ ਨੂੰ ਕਿਉਂ, ਨੌਕਰੀ ਤੇ ਲੱਗੇ, ਪਰਚੀ ਕਟਾਈ ਆ ਉਹਨਾਂ ਨੇ, ਉਹ ਤਾਂ ਖੇਤ ਜਾ ਕੇ ਕਹੀ ਫੇਰ ਵਗ ਜਾਣਗੇ।
ਬੇਬੇ ਮੈਂ ਇਹ ਨਹੀਂ ਕਹਿੰਦਾ ਵੀ ਨੌਕਰੀ ਤੇ ਲੱਗੇ ਐ, ਉਹ ਬੰਦੇ ਨੂੰ ਡੀਕ ਹੋ ਜਾਂਦੀ ਐ, ਸਾਨੂੰ ਡੀਕਦੇ ਹੋਣਗੇ ਉਹ।
ਕੋਈ ਨਹੀਂ, ਫੇਰ ਡੀਕ ਲਾਣਗੇ ਸਾਨੂੰ, ਐਵੇਂ ਨਾ ਪਕਾਈ ਕਰਿਆ ਕਰ ਬਾਹਲੀ।
ਉਹ ਲੈ ਕਦੇ ਤਾਂ ਵਿਚਾਰੀ ਨੂੰ ਤਿੱਥ ਤਿਉਹਾਰ ਤੇ ਸਾਵੇਂ ਦਿਨ ਵਗ ਵਗ ਜਾਣ ਦੇ, ਆਈ ਵਾਰੀ ਤੂੰ ਇਹੀ ਗੱਲ ਕਰ ਲੈਨੀ ਐ, ਉਹ ਤਾਂ ਮਗਰੋਂ ਜਾਂਦੀ ਐ ਵਿਚਾਰੀ ਆਈ ਵਾਰੀ।
ਅੱਛਾ, ਵਿਚਾਰੀ ਹੋ ਗਈ ਤੇ ਭੈਣ ਵਿਚਾਰੀ ਨੀ ਜਿਹੜੀ ਏਡੀ ਦੂਰੋਂ ਚੱਲ ਕੇ ਆਉਂਦੀ ਆ।
ਉਹ ਬੇਬੇ ਮੈਂ ਇਹ ਨਹੀਂ ਕਹਿੰਦਾ ਮੇਰੀ ਭੈਣ ਵਿਚਾਰੀ ਨਹੀਂ, ਮੈਂ ਵੀ ਰੱਖੜੀ ਬਣਾਉਂਗਾ, ਉਹ ਅਸੀਂ ਤਿਆਰੀ ਕਰੀ ਐ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਨੂੰ ਵਗ ਜਾਣ ਦੇ।
ਹੂੰ ਹੂੰ ਤਿਆਰੀ ਨੂੰ ਤੂੰ ਦੱਸ ਕੀ ਇੱਥੇ ਕੋਲੂ ਪੀੜਿਆ?
ਉਹ ਬੇਬੇ ਮੈਂ ਵੀ ਖੇਤ ਦਾ ਕੰਮ ਛੱਡਿਆ।
ਕੋਈ ਨੀ, ਵਿਹਲੇ ਹੀ ਆ ਤੂੰ, ਖੇਤ ਦਾ ਕੰਮ ਛੱਡਿਆ।
ਬੇਬੇ ਤੇਰੀਆਂ ਚੰਗੀਆਂ ਗੱਲਾਂ ਨਹੀਂ ਹੈਗੀਆਂ, ਜਦੋਂ ਆਪਦੀ ਧੀ ਦਾ ਤੱਕ ਇੰਨਾ ਕਰਦੀ ਐ, ਉਹ ਮਾੜਾ ਮੋਟਾ ਨੂੰਹ ਦਾ ਵੀ ਕਰਨਾ ਚਾਹੀਦਾ।
ਹਾਂ, ਕੋਈ ਨੀ, ਨੂੰਹਾਂ ਦਾ ਕਰੇ ਹੀ ਹੈ, ਜੇ ਨੂੰਹਾਂ ਕਰਦੀਆਂ ਹੋ ਜੇ ਮੈਂ ਕਰ ਲੂੰਗੀ ਨੂੰਹ ਦਾ।
ਇਹਦਾ ਮਤਲਬ ਹੁਣ ਅਸੀਂ ਨਾ ਜਾਈਏ?
ਆਹੋ, ਨਹੀਂ ਜਾਣਾ ਨੀ, ਬਹਿ ਜਾ ਜਾ ਕੇ, ਇਹਨੂੰ ਸਹੁਰੇ ਨਹੀਂ ਲੱਗਿਆ ਰਹਿੰਦਾ।
ਉਹ ਬੇਬੇ ਇੰਨੀਆਂ ਸਖਤਾਈਆਂ ਨਾ ਕਰਿਆ ਕਰ ਤੂੰ, ਚੰਗੀਆਂ ਨੀ ਹੁੰਦੀਆਂ।
ਕੋਈ ਨੀ, ਜਾ ਜਾ ਕੰਮ ਕਰ ਆਪਦਾ।
ਮੈਂ ਤਾਂ ਕੰਮ ਕਰ ਲੂੰਗਾ ਕੋਈ ਗੱਲ ਨਹੀਂ, ਪਰ ਜੇ ਅਸੀਂ ਵਗ ਜਾਂਦੇ ਤਾਂ ਕੀ ਗੱਲ ਸੀਗੀ?
ਨਹੀਂ ਜਾਣਾ ਨਹੀਂ ਹੈਗਾ, ਬਹਿ ਜਾ, ਲੀੜੇ ਲਾ ਦੇ ਜਾ ਕੇ।
ਲੈ ਇੱਕੋ ਹੀ ਗੱਲ ਕਹੀ ਜਾਨੀ ਐ ਬੇਬੇ ਤੂੰ ਤਾਂ।
ਆਹੋ, ਇਹ ਆਰਡਰ ਦਾ ਚਮਚਾ ਬਣਿਆ ਰਹਿੰਦਾ ਹੈ।
ਲੈ ਦੇਖ ਲੈ ਕੀ ਗੱਲਾਂ ਬੋਲਦੀ ਐ ਬੇਬੇ, ਸਿਆਣੀ ਬਿਆਣੀ ਐ, ਅਖੇਰ ਅੰਨ ਦਾ ਚਮਚਾ ਬਣਿਆ ਰਹਿੰਦਾ। ਉਹ ਉਹ ਵੀ ਜੇ ਬਗਾਨੀ ਧੀ ਐ ਫਿਰ ਉਹਦੇ ਨਾਲ ਐਂ ਤਾਂ ਨਹੀਂ ਕਰਨੀ, ਹਰ ਵੇਲੇ ਬੇਬੇ ਵਿਤਕਰਾ ਕਰਦੀ ਰਹਿੰਦੀ ਐ। ਚੱਲ ਫਿਰ ਹੁਣ ਇਹਦੇ ਕਹੇ ਬੇਬੇ ਦੇ ਕਹੇ ਉਹਨਾਂ ਦਾ ਜਾ ਵੀ ਨਹੀਂ ਸਕਦੇ। ਹਰਪ੍ਰੀਤ ਨੂੰ ਕਹਿਣਾ ਮੈਂ ਵੀ ਕੋਈ ਗੱਲ ਨਹੀਂ, ਤੂੰ ਗੱਲ ਦਾ ਗਿਲਾ ਨਾ ਕਰੀ, ਆਪਾਂ ਮਗਰੋਂ ਵਗ ਜਾਂਗੇ ਇੱਕ ਦਿਨ।
ਇੱਕ ਤਾਂ ਮਸਾਂ ਡਿਊਟੀ ਤੋਂ ਛੁੱਟੀ ਮਿਲੀ ਆ, ਉਹੀ ਗੱਲ ਪਿੰਡ ਆਉਣਾ ਕਿਹੜਾ ਸੌਖਾ ਗਾ, ਮਸਾਂ ਗੇੜਾ ਵੱਜਦਾ ਕਈ ਕਈ ਮਹੀਨਿਆਂ ਤੋਂ। ਆ ਵੀ ਚੱਲ ਰੱਖੜੀ ਦਾ ਕਰਕੇ ਮਸਾਂ ਛੁੱਟੀ ਲੈਤੀ ਵੀ ਚੱਲ ਮੈਂ ਰੱਖੜੀ ਬੰਨਿਆ ਮੈਂ ਆਪਦੇ ਭਰਾ ਦੇ ਜਾ ਕੇ।
ਤੇ ਕੋਈ ਦੀਂਦਾ ਹੀ ਨਹੀਂ ਹੈਗਾ ਘਰੇ। ਆ ਬੈਠੇ ਆ ਸਾਰੇ ਉੱਲੇ ਜਿਹੇ ਚ ਹੋਏ। ਕਿਵੇਂ ਆ ਹਰਪ੍ਰੀਤ?
ਠੀਕ ਆ, ਵਧੀਆ ਬਈ, ਆ ਗਈ, ਸਤਿ ਸ਼੍ਰੀ ਅਕਾਲ।
ਆਏਂ ਕਾਹਤੋਂ ਬੈਠੀ ਆ ਤੂੰ?
ਬਸ ਉਹੀ ਬਹਿ ਗਈ।
ਅੱਛਾ,
ਹਾਂ, ਬਾਹਰ ਕੇ ਮੰਜਾ ਅੜਾ ਕੇ ਮੈਂ ਕੋਈ ਸਬਜ਼ੀ ਸੁਬਜੀ ਵਾਲਾ ਆ ਜਾਂਦਾ, ਸਬਜ਼ੀ ਲੈ ਲਾਂਗੇ।
ਆ ਸਬਜ਼ੀ ਵਾਲਾ ਇੱਕ ਫਿਰਦਾ ਤਾਂ ਹੈਗਾ ਸੀਗਾ, ਲੈ ਫੜ ਲੈ, ਚੱਲ ਇੱਧਰ ਰੱਖ ਦੇ।
ਲੈ ਮੈਨੂੰ ਫੜਾ ਉਰੇ, ਮੈਂ ਰੱਖਦਾ ਨਹੀਂ ਇੱਧਰ। ਹੋਰ ਤੇ ਹੋਰ ਵਧੀਆ ਸੀ?
ਹਾਂ ਹਾਂ ਵਧੀਆ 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 ਚੱਲੀ ਜਾਂਦਾ, ਤੁਸੀਂ ਦੱਸੋ?
ਵਧੀਆ, ਤੇਰਾ ਕੋਰਸ ਵਧੀਆ ਚੱਲੀ ਜਾਂਦਾ? ਠੀਕ ਠਾਕ ਵਧੀਆ ਬਸ।
ਮਾਰ ਲਿਆ ਕਰੋ ਗੇੜਾ ਤੁਸੀਂ, ਆ ਜਾ ਕਰੋ ਕਦੇ ਲੰਘਦੇ ਟੱਪਦੇ। ਮੈਨੂੰ ਤਾਂ ਉਹੀ ਗੱਲ ਮਸਾਂ ਛੁੱਟੀ ਮਿਲਦੀ ਐ।
ਸਾਨੂੰ ਕਿੱਥੇ ਆਉਣ ਦਿੰਦੀ ਹੈ ਬੇਬੇ? ਐ ਬੇਬੇ ਉਹੀ ਗੱਲ, ਬੇਬੇ ਦੇ ਪੁੱਛੇ ਬਣਾ ਨਹੀਂ ਸਕਦੇ।
ਆਪ ਤਾਂ ਬੇਬੇ ਵਗ ਜਾਂਦੀ ਐ ਥੋੜੇ ਟਾਈਮ ਤੋਂ, ਸੋਨੂੰ ਕਿਉਂ ਨਹੀਂ ਜਾਣ ਦਿੰਦੀ?
ਬੇਬੇ ਤਾਂ ਫਿਰ ਮਾਰਿਆ ਆਉਂਦੀ ਹੈ ਗੇੜਾ। ਬੇਬੇ ਤਾਂ ਕਹਿੰਦੀ ਆ ਵੀ ਸੋਨੂੰ ਭਾਈ ਘਰ ਦੇ ਕੰਮ ਵਾਲੇ ਆ, ਜੇ ਮੁੰਡਾ ਜਾਂਦਾ ਖੇਤੀ ਖਰਾਬ ਹੁੰਦੀ ਹੈ, ਜੇ ਤੂੰ ਜਾਂਦੀ ਹੈ ਮੈਥੋਂ ਘਰੇ ਕੰਮ ਨਹੀਂ ਹੁੰਦਾ।
ਅੱਛਾ,
ਆਪ ਬੇਬੇ ਜਾ ਆਉਂਦੀ ਵੀ ਮੈਂ ਮਿਲ ਆਉਂਦੀ ਕੁੜੀ ਨੂੰ ਜਾ ਕੇ।
ਹੋਰ ਦੱਸ, ਹੋਰ ਤਾਂ ਠੀਕ ਠਾਕ ਆ ਸਭ?
ਹਾਂ, ਹੋਰ ਵਧੀਆ ਠੀਕ ਠਾਕ ਹੈ। ਚੱਲ ਵਧੀਆ, ਖੈਰ ਸੁੱਖ ਨਾਲ ਰੱਖੜੀ ਬੰਨ ਜਾ।
ਚੱਲ ਬਾਈ ਵਧੀਆ ਰਹਿੰਦਾ?
ਹਾਂ ਬਾਈ ਠੀਕ ਹੈ ਤੇਰਾ।
ਤੇ ਆ ਮੈਂ ਸੂਟ ਜੇ ਲੈ ਕੇ ਆਈ ਸੀਗੀ, ਦੇਖ ਲਾ ਮਾੜੇ ਜੇ ਕਿਵੇਂ ਆ, ਸੋਹਣੇ ਆ ਕਿ ਨਾ?
ਕਿਵੇਂ?
ਇਹ ਮੈਂ ਸਮਾਉਣ ਵਾਸਤੇ ਲੈ ਕੇ ਆਈ ਸੀ, ਉੱਥੇ ਨਾ ਟਾਈਮ ਬਾਹਲਾ ਲਾ ਦਿੰਦੇ ਹੈਗੇ ਸਿਉਣ ਤੇ।
ਅੱਛਾ, ਸਮਾਉਣ ਵਾਸਤੇ ਲਿਆਈ ਐ। ਸੂਟ ਤਾਂ ਸੋਹਣੇ ਐ ਤੇਰੇ, ਤਿੰਨ ਚਾਰ ਲਈ ਫਿਰਦੀ ਐ।
ਹਾਂ, ਮੈਂ ਕਿਹਾ ਚਲੋ ਉਹਨੇ ਛੇਤੀ ਬਣਾ ਦਿੰਦੇ, ਇੱਥੋਂ ਬਣਵਾ ਕੇ ਲੈ ਜਾਊਂਗੀ। ਤੇ ਐਂ ਕਰੀ ਭਾਬੀ, ਤੂੰ ਨਾ ਮੇਚਾ ਦੇ ਆਈ ਜਾ ਕੇ ਅੱਜ ਸ਼ਾਮ ਨੂੰ, ਤੇ ਮੈਨੂੰ ਕੱਲ ਨੂੰ ਚਾਹੀਦੇ ਨੇ, ਕੱਲ ਨੂੰ ਸ਼ਾਮ ਤੱਕ ਚਾਹੀਦੇ ਨੇ।
ਅੱਛਾ ਬਣ ਹੂੰ ਬਈ ਮੈਨੂੰ ਤਾਂ ਬੇਬੇ ਕਿੱਥੇ ਜਾਣ ਦਿੰਦੀ ਐ, ਬੇਬੇ ਤੇ ਤੂੰ ਫੜਾਇਓ ਦੋਨੇ ਜਾ ਕੇ।
ਤੇ ਬੇਬੇ ਤੈਨੂੰ ਕਿਤੇ ਵੀ ਨਹੀਂ ਜਾਣ ਦਿੰਦੀ, ਇਹ ਕੀ ਗੱਲ ਹੋਈ?
ਨਾ ਨਾ, ਮੈਨੂੰ ਨੀ ਕਿਸੇ ਦੇ ਘਰੇ ਬੇਬੇ ਜਾਣ ਦਿੰਦੀ।
ਹਰੇਕ ਗੱਲ ਤੇ ਬੇਬੇ ਨਹੀਂ ਐਂ ਕਰਨ ਦਿੰਦੀ।
ਬੇਬੇ ਤਾਂ ਕਹਿੰਦੀ ਮੇਰੇ ਪੁੱਛੇ ਬਿਨਾ ਨਾ ਤਾਂ ਕਿਸੇ ਨਾਲ ਗੱਲ ਕਰਨੀ ਹੈ ਕਦੇ, ਨਾ ਕਿਸੇ ਦੇ ਘਰੇ ਜਾਣਾ ਵੀ ਮੈਨੂੰ ਪੁੱਛ ਕੇ ਜਾਣਾ।
ਨਾ ਕੋਈ ਗੱਲ ਨਹੀਂ, ਮੈਂ ਪੁੱਛੂੰਗੀ ਬੇਬੇ ਨੂੰ ਵੀ ਕੀ ਗੱਲ ਬੇਬੇ ਤੂੰ ਇੰਨੀ ਰੋਕ ਟੋਕ ਲਾ ਰੱਖੀ ਐ, ਕਿਉਂ ਹੀ ਆਖੀ ਜਾਂਦੀ ਐ?
ਬਾਲੀ ਨਹੀਂ ਨਹੀਂ, ਉਹ ਕਿਉਂ ਕਹਿੰਦੀ, ਪੁੱਛ ਕੇ ਦੇਖ ਲਈ ਤੂੰ ਬੇਬੇ ਨੂੰ।
ਅੱਛਾ, ਪੁੱਛਦੀ ਆ ਮੈਂ ਬੇਬੇ ਨੂੰ, ਕੋਈ ਨਹੀਂ ਕਰਦੀ ਆ ਬੇਬੇ ਨਾਲ ਗੱਲ।
ਹਾਂ,
ਤੇ ਹੁਣ ਲੀੜਾ ਕੱਪੜਾ ਤਾਂ ਸਮਾਉਣਾ ਦੇਣ ਜਾਣਾ ਹੀ ਪੈਂਦਾ।
ਬੇਬੇ ਹੈ ਹੀ ਨਹੀਂ, ਮੈਨੂੰ ਲੱਗਦਾ ਨਾ ਕੋਈ ਕੰਮ ਧੰਦੇ ਬਾਗੀ ਹੋਊ, ਕੋਈ ਗੱਲ ਜ਼ਿਆਦਾ ਆ ਗਈ ਹੋਈ, ਨਹੀਂ ਪਤਾ ਪਤਾ ਕਿੱਧਰ ਤੁਰ ਜੇ।
ਨਾ ਤੁਹਾਨੂੰ ਬੇਬੇ ਨੇ ਦੱਸਤਾ ਸੀਗਾ ਵੀ ਮੈਂ ਆਉਂਗੀ ਅੱਜ?
ਹਾਂ, ਦੱਸਿਆ ਸੀ ਵੀ ਰਾਜਵੀਰ ਆਉਂਦੀ ਐ।
ਅੱਛਾ, ਮੈਂ ਕਰਿਆ ਸੀ ਸਵੇਰੇ ਫੋਨ, ਮੈਂ ਕਿਹਾ ਬੇਬੇ ਮੈਂ ਰੱਖੜੀ ਬੰਨਣ ਆਉਂਗੀ।
ਹਾਂ, ਤੇ ਚੱਲ ਮੈਂ ਪਾਣੀ ਲਿਆਵਾਂ, ਉਰੀ ਬੈਠੇਂਗੀ ਦੋ ਮਿੰਟ ਕੇ ਗਾਹਾਂ ਚੱਲੇਂਗੀ ਫਿਰ?
ਹਾਂ, ਮੈਂ ਉਰੀ ਬੈਠੀ ਹੈਗੀ, ਜਾਂ ਤੂੰ ਲਿਆ ਪਾਣੀ, ਹਜੇ ਮੈਂ ਏਸੀ ਵਾਲੇ ਕਮਰੇ 'ਚ ਨਹੀਂ ਵੜਦੀ, ਗਰਮੀ 'ਚੋਂ ਬਾਹਲੀ 'ਚੋਂ ਆਈ ਆ ਮੈਂ।
ਆਓ ਚੱਲ ਇੱਥੇ ਬਹਿ ਜਾ ਦੋ ਮਿੰਟ, ਮੈਂ ਲਿਆਉਣੀ ਆ ਪਾਣੀ ਲਿਆਉਣੀ ਆ।
ਹਾਂ, ਇੱਕਦਮ ਗਰਮ ਸਰਦ ਹੋ ਜਾਂਦਾ।
ਨਹੀਂ ਮੈਂ ਸਮਾਨ ਧਰਿਆ ਮੈਂ ਤੇਰਾ।
ਤਰਿਆ ਸਮਾਨ ਆ, ਪਰਸ ਜਿਹਾ ਵੀ ਤਰਦੀ ਅੰਦਰ।
ਪੈਸੇ ਪੂਸੇ ਤਾਂ ਨਹੀਂ ਐ ਚਾ?
ਨਾ ਕੁਛ ਨਹੀਂ ਹੈਗਾ, ਕਿਹੜੇ ਪੈਸੇ ਪਰ
ਬੇਬੇ ਦਾ ਤਾਂ ਹੀ ਨਹੀਂ ਪਤਾ ਫਿਰ ਕਹਦੇ ਮੇਰੀ ਧੀ ਦਾ ਕੀ ਕੱਢ ਲਿਆ।
ਥੋੜੇ ਘਣੇ ਪੈਸੇ ਇੰਨੇ ਨਹੀਂ ਹੈਗੇ ਇਹਦੇ 'ਚ, ਪੈਸੇ ਤਾਂ ਮੇਰੇ ਕੋਲ ਗੂਗਲ ਪੇ 'ਚ ਹੀ ਹੁੰਦੇ ਆ।
ਅੱਛਾ, ਮੋਬਾਈਲ 'ਚ ਹੀ ਹੈਗੇ, ਚੱਲ ਵਧੀਆ ਬਈ, ਉਹੀ ਗੱਲ ਚੋਰੀ ਨਹੀਂ ਹੁੰਦੇ।
ਹਾਂ, ਮੋਬਾਈਲ 'ਚ ਹੀ ਹੁੰਦੇ ਆ। ਤੇ ਹੋਰ ਹੱਥ 'ਚ ਰਹਿੰਦੇ ਆ ਨਾਲੇ ਹਰ ਵਕਤ ਆਪਦੇ।
ਚੱਲ ਮੈਂ ਪਾਣੀ ਲਿਆਉਣੀ ਆ।
ਲੈ ਆ ਪਾਣੀ ਲੈ ਆ।
ਪਤਾ ਨਹੀਂ ਕੁੜੀ ਆਈ ਹੈ ਕਿ ਨਾ। ਮੈਂ ਤਾਂ ਸਾਰੇ ਦੇਖਦੀ ਆਈ ਹਾਂ, ਸਾਰੇ ਰਾਹ ਪਿੱਛਾ ਮੁੜ ਮੁੜ ਵੀ ਕਿਤੇ ਆਉਂਦੀ ਹੋਵੇ ਤਾਂ ਚੱਲ ਮੈਂ ਖੜ ਜੂੰਗੀ ਰਾਹ 'ਚ, ਘਰੇ ਜਾਏ ਤਾਂ ਪਤਾ ਲੱਗੂਗਾ। ਲਾ ਬੈਠੀ ਆ ਰਾਜਵੀਰ ਤਾਈ, ਆ ਗਈ ਰਾਜਵੀਰ?
ਆ ਗਈ ਬੇਬੇ?
ਹੋਰ ਓਹੋ, ਇੰਨੀ ਗਰਮੀ 'ਚ ਇੱਥੇ ਕਾਹਤੋਂ ਬਹਿ ਗਈ?
ਕਿੱਧਰ ਤੁਰੀ ਫਿਰਦੀ ਆ ਤੂੰ? ਨਹੀਂ ਬੇਬੇ, ਨਹੀਂ ਹੈਗੀ ਇੰਨੀ ਗਰਮੀ, ਬਹਿ ਜਾ।
ਤੇ ਤੂੰ ਉਹ ਹੋ ਜਿਹਦਾ ਆਦਾ ਭੈਣ ਭਾਈ ਹੋਇਆ ਆਇਆ ਹੋਵੇ ਐ ਬਿਠਾ ਦਿੰਦੇ ਨੇ, ਇੱਥੇ ਕਿਤੋਂ ਬਿਠਾਤਾ?
ਬੇਬੇ ਉਹਨੇ ਮੈਨੂੰ ਨਹੀਂ ਬਿਠਾਇਆ, ਤੂੰ ਬਹਿ ਜਾ, ਮੈਂ ਤੈਨੂੰ ਦੱਸਦੀ ਆ।
ਹਾਂ
ਹਰਪ੍ਰੀਤ ਨੇ ਤਾਂ ਮੈਨੂੰ ਕਿਹਾ ਸੀ, ਕਹਿੰਦੀ ਏਸੀ ਚ ਵਗ ਚੱਲ ਅੰਦਰ। ਉਹ ਇੱਕੇ ਦਮ ਨਾ ਬਾਹਰੋਂ ਆਈ ਆ, ਭਖ ਜਾਂਦਾ ਸਰੀਰ, ਫਿਰ ਐਂ ਵੜਨਾ ਨਹੀਂ ਚਾਹੀਦਾ ਏਸੀ ਵਾਲੇ ਕਮਰੇ 'ਚ।
ਫਿਰ ਤੂੰ
ਹਾਂ,
ਅੱਛਾ, ਫਿਰ ਤੈਨੂੰ ਤਾਂ ਡਾਕਟਰ ਦਾ ਕਰਕੇ ਪਤਾ ਲੱਗ ਜਾਂਦਾ ਹੈ।
ਪਤਾ ਬੇਬੇ ਮੈਨੂੰ, ਤੁਹਾਨੂੰ ਪਤਾ ਨਹੀਂ?
ਨਾ ਵੀ ਸਾਨੂੰ ਨਹੀਂ ਪਤਾ ਗਾ, ਅਸੀਂ ਤਾਂ ਤਾਂ ਹੀ ਜਾ ਵੜਦੇ ਆ ਗਰਮੀ ਆਈ ਚ, ਮੁੜ ਕੇ ਆਏ ਚ ਠੰਡੇ ਜਿਹੇ ਵਧੀਆ ਹੋ ਜਾਂਦੇ ਜਾ ਕੇ।
ਐਂ ਵੜ ਜਾਂਦੇ ਹੋ ਤੁਸੀਂ? ਓਹੋ, ਗਰਮ ਸਰਦ ਹੋ ਜਾਂਦਾ ਬੇਬੇ। ਊਂ ਵੈਸੇ ਏਸੀ ਵਾਲੇ ਕਮਰੇ 'ਚ ਵੜਨਾ ਨਹੀਂ ਚਾਹੀਦਾ ਬਾਹਲਾ, ਇੰਨਾ ਨਹੀਂ ਲਾਹਾ ਕਰਨਾ ਚਾਹੀਦਾ ਏਸੀ ਦਾ।
ਅੱਛਾ, ਫੇਰ ਫਿਰ ਤੂੰ ਉੱਥੋਂ ਕੈ ਵਜੇ ਚੜੀ ਸੀ?
ਮੈਂ ਚੜੀ ਸੀਗੀ ਬੇਬੇ ਉੱਥੋਂ ਇੱਕ ਵਜੇ।
ਚਲ ਵਧੀਆ ਟਾਈਮ ਨਾਲ ਆ ਗਈ।
ਹਾਂ, ਇੱਕ ਵਜੇ ਚੜੀ ਸੀਗੀ, ਬਸ ਆਹੀ ਘੰਟਾ ਕੁ ਲੱਗਿਆ ਮੈਨੂੰ।
ਅੱਜ ਇਹਦਾ ਗਰਲਾਲ ਨੂੰ ਲੈ ਕੇ ਜਾਂਦੀ ਸੀ ਰੱਖੜੀਆਂ ਬੰਨਣ, ਹਾਂ ਉਹਦੇ ਪੇਕੀ।
ਜਾਂਦੀ ਸੀ?
ਹਾਂ,
ਫਿਰ ਫਿਰ ਕਿਉਂ ਨਹੀਂ ਜਾਣ ਦਿੱਤੀ ਬੇਬੇ?
ਮੈਂ ਜਾਣ ਨਹੀਂ ਦਿੱਤੀ।
ਕਾਹਤੋਂ ਨਹੀਂ ਜਾਣ ਦਿੱਤੀ?
ਮੈਂ ਕਿਹਾ ਰਾਜਵੀਰ ਆਊਗੀ, ਮੈਂ ਨਹੀਂ ਜਾਣ ਦਿੰਦੀ ਤੈਨੂੰ।
ਓਹੋ ਬੇਬੇ, ਕੱਲ ਬੰਨ ਕੇ ਮੁੜ ਆਉਂਦੇ ਫਿਰ।
ਲੈ ਐ ਵੀ ਮੁੜਿਆ ਆਏ, ਤੂੰ ਮਸਾਂ ਆਈ ਹੈਗੀ ਤੇ ਆਪਦਾ ਘਰੇ ਰੋਟੀ ਰੂਟੀ ਬਣਾਊਗੀ, ਖੀਰ ਪੂੜੇ ਬਣਾ ਲਾਂਗੇ, ਸਾਉਣ ਦਾ ਮਹੀਨਾ ਹੈਗਾ।
ਚੱਲ ਕੋਈ ਨੀ ਬੇਬੇ, ਹਰੇਕ ਨੂੰ ਚਾਅ ਹੁੰਦਾਗਾ ਤਿਉਹਾਰ ਦਾ, ਹਰੇਕ ਨੂੰ ਚਾਅ ਹੁੰਦਾ ਤਿਉਹਾਰ ਦਾ।
ਸਾਉਣ ਦਾ ਤਾਂ ਲੰਘ ਹੀ ਗਿਆ, ਭਾਦੋਂ ਚੜ ਗਈ।
ਚੱਲ ਕੋਈ ਨੀ, ਭੇਜਦੀ ਹਰਪ੍ਰੀਤ ਨੂੰ ਅੱਜ।
ਅੱਜ ਉੱਜ ਨਹੀਂ ਮੈਂ ਜਾਣ ਦਿੰਦੀ ਇਹਨੂੰ।
ਕਿਉਂ, ਅੱਜ ਮੈਂ ਹੈਗੀ ਆ ਤੇਰੇ ਕੋਲੇ, ਤੂੰ ਭੇਜਦੀ ਕੋਈ ਨੀ।
ਨਾ ਨਾ, ਅੱਜ ਇੱਥੇ ਫਿਰ ਤੂੰ ਰੋਟੀ ਟੁੱਕ ਤੂੰ ਕਰੇਂਗੀ?
ਓਹੋ ਬੇਬੇ, ਦੋ ਰੋਟੀਆਂ ਨਾਲ ਕੀ ਫਰਕ ਪੈਂਦਾ, ਬਣਾ ਲਾਂਗੇ ਆਪਾਂ ਰਲ ਮਿਲ ਕੇ।
ਮਸਾਂ ਦਾ ਦਮ ਲੈਣ ਆਈ ਐ ਤੂੰ, ਹੁਣ ਤੂੰ ਰੋਟੀਆਂ ਬਣਾਉਣ ਲੱਗ ਜੀ, ਚੁੱਲ੍ਹੇ 'ਚ ਵੜ ਜੀ ਤੇ ਫਿਰ ਤੇਰਾ ਕੀ ਸਹਾਰਾ ਆਈਦਾ?
ਚੱਲ ਕੋਈ ਨੀ, ਦੋ ਮਿੰਟਾਂ ਨਾਲ ਕਿਧਰੇ ਨੀ ਜਾਨ ਨਿਕਲਦੀ। ਤੂੰ ਇੰਨਾ ਨਾ ਫਰਕ ਜਾ ਰੱਖਿਆ ਕਰ, ਬਾਹਲਾ ਫਰਕ ਕਰਦੀ ਐ ਬੇਬੇ ਮੇਰੇ ਤੇ ਉਹਦੇ ਚ।
ਨਾ ਮੈਂ ਤਾਂ ਪੁੱਤ ਤੈਨੂੰ ਮੈਂ ਤਾਂ ਐਂ ਮੇਰੀ ਧੀ ਨਾ ਔਖੀ ਹੋਵੇ।
ਲੈ ਬੇਬੇ ਮੇਰੀ ਗੱਲ ਸੁਣਾ, ਮੈਂ ਹੁਣ ਕੋਰਸ ਕਰਕੇ ਆਪਦਾ ਕੋਈ ਬਗਾਨੇ ਘਰੇ ਵਗ ਜੂੰਗੀ ਤੇ ਫਿਰ ਇਸੇ ਨੇ ਤੈਨੂੰ ਸਾਂਭਣਾ ਬੇਬੇ, ਇਸੇ ਨੂੰ ਧੀ ਬਣਾ ਕੇ ਰੱਖਿਆ ਕਰ ਤੂੰ ਆਪਦੀ।
ਇਹ ਮੈਨੂੰ ਕਿਹੜਾ ਸਾਂਭੂਗੀ, ਮੈਨੂੰ ਤਾਂ ਤੂੰ ਹੀ ਸਾਂਭੀ, ਤੂੰ ਡਾਕਟਰ ਨਹੀਂ ਐ, ਦੁੱਖ ਸੁੱਖ ਦਵਾਈ ਬੂਟੀ ਤਾਂ ਦੇ ਦੇਂਗੀ।
ਦਵਾਈ ਬੂਟੀ ਤਾਂ ਚੱਲ ਬੇਬੇ ਠੀਕ ਆ, ਪਾਰ ਤਾਂ ਤੈਨੂੰ ਇਹੀ ਲਾਉਣਗੇ।
ਆ ਇਹ ਕਾਹਦਾ ਲਾਉਣਗੇ, ਧੀਆਂ ਹੀ ਲਾਉਂਦੀਆਂ।
ਗਾਹਾਂ ਜੇ ਮੇਰੀ ਸੱਸ ਤੇਰੇ ਵਰਗੀ ਹੋਈ, ਉਹ ਕਿੱਥੇ ਸਾਂਭਣ ਦੇਊਗੀ ਮੈਨੂੰ?
ਕੋਈ ਨੀ, ਨੂੰਹ ਧੀ ਤਾਂ ਸਾਂਭਦੀ ਹੁੰਦੀ ਹੈ ਮਾਂ ਨੂੰ,
ਐਵੇਂ ਨੀ ਬੇਬੇ ਕਮਲ ਮਾਰਦੇ ਹੁੰਦੇ, ਮਾੜਾ ਜਿਹਾ ਦਿਮਾਗ ਤੋਂ ਕੰਮ ਲਿਆ ਕਰ।
ਨੂੰਹਾਂ ਕਿਹੜਾ ਸਾਂਭਦੀਆਂ।
ਤੂੰ ਤਾਂ ਉਹੀ ਪੁਰਾਣੇ ਟਾਈਮ ਵਾਲੀਆਂ ਗੱਲਾਂ ਕਰਦੀ ਹੈਗੀ।
ਧੀ ਤਾਂ ਲੋਕ ਤਾਂ ਹੀ ਧੀਆਂ ਨੂੰ ਹੁਣ ਚਾਹੁੰਦੇ ਐ ਵੀ ਧੀ ਚੰਗੀ ਐ ਪੁੱਤ ਨਾਲੋਂ ਤਾਂ।
ਕਿਉਂ, ਬਾਈ ਕੀ ਕਹਿੰਦਾ ਤੈਨੂੰ?
ਪੁੱਤ ਉਹਦੇ ਮਗਰ ਲੱਗ ਜਾਂਦਾ।
ਬੇਬੇ ਬਾਈ ਤਾਂ ਐਡਾ ਨਰਮਾ ਨਾ, ਉਹ ਤਾਂ ਉਹੀ ਨੀ ਕੁਛ ਕੁਛ ਕਹਿੰਦਾ ਕਿਸੇ ਨੂੰ, ਉਹਨੂੰ ਤਾਂ ਜਿੱਥੇ ਬਿਠਾ ਦੇ ਉੱਥੇ ਹੀ ਬੈਠਾ ਰਹੂਗਾ।
ਐਵੇਂ ਲੱਗਦਾ ਤੈਨੂੰ, ਉਹਦੇ ਵੀ ਮਗਰ ਲੱਗਦਾ ਉਹਦੇ,
ਚੱਲ ਐਂ ਤਾਂ ਲੱਗਣਾ ਵੀ ਪੈਂਦਾ ਮਾੜਾ ਮੋਟਾ, ਐਵੇਂ ਨਾ ਤੂੰ ਬਗੈਰ ਗੱਲ ਤੋਂ ਲੜਾਈ ਜੀ ਕਰਿਆ ਕਰ ਘਰੇ।
ਉਸੇ ਦੀ ਮੰਨਦਾ ਹੈਗਾ, ਮੇਰੀ ਨੀ ਮੰਨਦਾ ਮੁੰਦਾ ਹੈਗਾ।
ਤੇ ਹੁਣ ਕਿ ਕਿੱਥੇ ਆ ਬਾਈ, ਕੀ ਕਰਦਾ? ਉਹਨੂੰ ਦੱਸਦਾ ਸੀਗਾ ਵੀ ਰੱਖੜੀ ਬੰਨੂਗੀ ਮੈਂ?
ਉਹ ਪਏ ਸੀ ਚ ਬੜਿਆ ਤੜਕੇ ਦਾ ਰੁੱਸ ਗਿਆ ਉਹ ਮੇਰੇ ਨਾਲ।
ਅੱਛਾ, ਬਾਈ ਅੰਦਰ ਪਿਆ ਕੇ।
ਆਹੋ,
ਮੈਂ ਤਾਂ ਆਖਿਆ ਕਿਤੇ ਕੋਈ ਕੰਮ ਧੰਦੇ ਗਿਆ ਗਾ। ਕੋਈ ਗੱਲ ਨਹੀਂ, ਮੈਂ ਜਾਨੀ ਆ ਅੰਦਰ।
ਅੰਦਰ ਬਾਜਾ ਕਹਿੰਦੇ ਰੱਖੜੀ ਬੰਨਣ ਆਈ ਆ ਬਾਈ ਮੈਂ ਤਾਂ।
ਦੱਸਤਾ ਹੁਣ ਹਰਪ੍ਰੀਤ ਨੇ ਵੀ ਰਾਜਵੀਰ ਆ ਰਹੀ ਆ।
ਆਹੋ, ਤੂੰ ਬੰਨ ਦੇ ਰੱਖੜੀ ਉਹਦੇ ਸਦੇਹਾ, ਜੇ ਜਾਣਾ ਹੋਇਆ ਵਗ ਜਾਣਗੇ ਤਾਂ ਕਹਿ ਦੀ, ਜੇ ਤੂੰ ਕੰਮ ਕਰ ਲੇਂਗੀ ਤਾਂ ਜਾ ਵਗ ਜਾ, ਏਸੀ ਚ ਵਗ ਜਾ।
ਚੱਲ ਕੋਈ ਨੀ ਬੇਬੇ, ਰੱਖੜੀ ਦਾ ਬੰਨ ਹੀ ਦੇਵਾਂਗੇ। ਤੂੰ ਐਂ ਕਰ, ਮੇਰੀ ਗੱਲ ਸੁਣ, ਉੱਥੋਂ ਤਾਂ ਮੈਂ ਆ ਗਈ, ਮੈਂ ਹੁੰਦੀ ਸੀ ਲੇਟ, ਮੇਰੀ ਬੱਸ ਟੱਪਦੀ ਸੀਗੀ।
ਹੂੰ ਹੂੰ
ਬਾਕੀ ਤਾਂ ਮੈਂ ਸਾਰਾ ਸਮਾਨ ਲਿਆਈ, ਤੂੰ ਨਾ ਮੈਨੂੰ ਬਰਫੀ ਦਾ ਡੱਬਾ ਮੰਗਾ ਦੇ ਕਿਸ ਤੋਂ।
ਕੋਈ ਨੀ, ਮੈਂ ਲਿਆ ਦੂੰਗੀ ਤੈਨੂੰ ਸਾਰਾ ਕੁਛ, ਜਾ ਤੂੰ ਵਗ ਜਾ ਅੰਦਰ।
ਹਾਂ, ਠੀਕ ਹੈ ਬੇਬੇ, ਚੰਗਾ।
ਓਹੋ, ਮਸਾਂ ਆਈ ਆ ਕੁੜੀ, ਗਰਮੀ ਚ ਇੰਨੀ ਡਿੱਗਦੀ ਪੈਂਦੀ। ਹਜੇ ਕਿ ਮੈਂ ਕੰਮ ਕਰ ਲਾਂਦੀ, ਮੈਂ ਤਾਂ ਬਰਫੀ ਦਾ ਡੱਬਾ ਲਿਆ ਕੇ ਦਿੰਦੀ ਹਾਂ, ਰੱਖੜੀ ਬੰਨ ਦੂਗੀ ਵਿਚਾਰੀ ਜਵਾਕੜੀ।
ਲੈ ਇੱਥੇ ਹੀ ਬਹਿ ਜਾਨੀ, ਅੰਦਰ ਤਾਂ ਕੀ ਜਾਊਂ, ਕੋਈ ਦੀਂਦਾ ਤਾਂ ਹੈ ਨਹੀਂ। ਬਾਈ ਕਿੱਧਰ ਗਿਆ?
ਭੈਣ ਆਈ।
ਆ ਗਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਕਿਵੇਂ, ਏਸੀ ਚੋਂ ਨਿਕਲ ਜਾਇਆ ਕਰੋ ਕਿਸੇ ਵੇਲੇ।
ਭੈਣੇ ਏਸੀ ਤੋਂ ਚੱਲ ਦੋ ਮਿੰਟ ਵਿਹਲੇ ਸੀਗੇ, ਮੈਂ ਤੈਨੂੰ ਕੀ ਦੱਸਾਂ।
ਅੱਛਾ, ਵਧੀਆ ਚੱਲਦੀ ਆ ਬਾਈ ਡਿਊਟੀ ਤਾਂ।
ਭੈਣੇ ਤੇਰੀ ਡਿਊਟੀ ਵਧੀਆ ਚੱਲ ਰਹੀ ਹੈ? ਭੈਣੇ ਮੈਂ ਤੈਨੂੰ ਹੁਣ ਸਾਰੀ ਗੱਲ ਦੱਸ ਹੀ ਦਿੰਨਾ।
ਕਿਵੇਂ?
ਤੂੰ ਮੇਰੇ ਰੱਖੜੀ ਬੰਨਣ ਆਈ ਐ, ਉਹ ਅਸੀਂ ਤਾਂ ਪਰ ਨਹੀਂ ਭੈਣੇ ਗੱਲ ਤਾਂ ਚੱਜ ਦੀ ਐ, ਮੈਂ ਤਾਂ ਤਿਆਰ ਬਰ ਤਿਆਰ ਹੋਇਆ ਫਿਰਦਾ ਸੀਗਾ।
ਚੱਜ ਦੀ ਗੱਲ ਹੀ ਦੱਸੀ ਬਾਈ ਕੋਈ। ਅੱਛਾ
ਮੈਂ ਤਾਂ ਨਾ ਹਰਪ੍ਰੀਤ ਕਹਿੰਦੀ ਸੀ ਮੇਰੇ ਪੇਕੀ ਜਲਾ ਉਹਦੇ ਭਰਾਵਾਂ ਦੇ ਰੱਖੜੀ ਬੰਨਿਆ, ਮੈਂ ਤਾਂ ਤਾਂ ਤਿਆਰ ਹੋਇਆ ਸੀ, ਦੇਖ ਲੈ ਬੇਬੇ ਨੇ ਜਾਣ ਨਹੀਂ ਦਿੱਤੀ ਹਰਪ੍ਰੀਤ।
ਅੱਛਾ। ਲੈ ਬੇਬੇ ਬਾਹਲੀ ਕਮ- ਕਮਲ ਬਾਹਲਾ ਮਾਰਦੀ ਇੱਕ ਤਾਂ, ਮੈਨੂੰ ਦੱਸਿਆ ਸੀ ਹਰਪ੍ਰੀਤ ਨੇ।
ਹਾਂ ਮੈਂ ਆਖਿਆ ਸੀ ਭੈਣ, ਮੈਂ ਕਿਹਾ ਕਈ ਮਹੀਨਿਆਂ ਤੋਂ ਆਊਗੀ ਹਨਾ, ਜੇ ਭੈਣ ਇੱਕ ਦੋ ਦਿਨ ਰਹਿ ਪੂ ਤਾਂ ਕੀ ਗੱਲ ਐ, ਮੈਂ ਰੱਖੜੀ ਉਹਦੇ ਵਗ ਜਾਣ ਨਾਲ ਬੰਨਿਆ ਹੋਊਗੀ ਉਹ।
ਹਾਂ ਬਈ ਰਹਿ ਤਾਂ ਨਹੀਂ ਦੇਖ ਮੈਂ ਸਕਦੀ, ਅੱਜ ਦੀ ਰਾਤ ਹੀ ਰਹੂੰਗੀ, ਸਵੇਰੇ ਤਾਂ ਮੈਂ ਜਾਣਾ ਹੋਊਗਾ ਡਿਊਟੀ ਤੇ।
ਕੀ ਗੱਲ ਭੈਣੇ?
ਡਿਊਟੀ ਆ ਬਾਈ, ਕੋਈ ਐ ਆਪਦੀ ਮਰਜ਼ੀ ਦੀ ਗੱਲ ਤਾਂ ਹੈ ਨਹੀਂ ਹਨਾ।
ਅੱਛਾ ਭੈਣੇ, ਭੈਣੇ ਮੈਨੂੰ ਤਾਂ ਐਂ ਸੀਗਾ ਚੱਲ ਤੂੰ ਰਹਿ ਪੈਂਦੀ ਤੇ ਉਹ ਹਰਪ੍ਰੀਤ ਵਿਚਾਰੀ ਦੇਖ ਲੈ।
ਹਾਂ ਤੇ ਤੁਸੀਂ ਅੱਗੇ ਪਿੱਛੇ ਵਗ ਜਾਂਦੇ, ਕੱਲ ਵਗ ਜਾਂਦੇ।
ਭੈਣੇ ਮੇਰੀ ਗੱਲ ਸੁਣ ਲੈ, ਦੋ ਤਿੰਨ ਸਾਲ ਹੋ ਗਏ ਅਸੀਂ ਅੱਗੇ ਪਿੱਛੇ ਜਾਂਦੇ ਹਾਂ, ਕੋਈ ਡਿੱਕਾ ਲੱਗ ਜਾਂਦਾ ਹੈਗਾ।
ਅੱਛਾ
ਇਸ ਵਾਰੀ ਉਹ ਐਂ ਕਹਿੰਦੀ ਸੀ ਹਰਪ੍ਰੀਤ ਵੀ ਮੈਂ ਤਾਂ ਦਿਨ ਦੇ ਦਿਨ ਜਾਊਂ ਰੱਖੜੀ ਬੰਨਣ ਆਪਦੇ ਭਰਾਵਾਂ ਦੇ, ਉਹ ਵਹਿਮ ਜਿਹਾ ਕਰਦੇ ਐ।
ਅੱਛਾ।
ਤੇ ਬੇਬੇ ਮੈਨੂੰ ਐਂ ਬੋਲੀ ਕਿ ਉਹ ਕੀ ਡੀਸੀ ਲੱਗੇ ਨੇ, ਖੇਤੀ ਕਰਦੇ ਆ, ਉਹਨਾਂ ਨੇ ਕਿੱਧਰ ਜਾਣਾ ਹੈ?
ਹਾਂ ਬਈ ਮੈਂ ਵੀ ਦਿਨ ਦੇ ਦਿਨ ਹੀ ਆਈ ਆ।
ਉਹ ਅਗਲਾ ਡੀਕਦਾ ਤਾਂ ਹੈਗੀ ਹੈ ਭੈਣੇ, ਜਦੋਂ ਕਹੇ ਤਾਂ
ਨਾ ਬਾਈ ਹੁਣ ਬੇਬੇ ਨੂੰ ਕੀ ਕਹਿ ਸਕਦੇ ਆ ਹਨਾ, ਸਿਆਣੀ ਬਿਆਣੀ ਹੈਗੀ।
ਭੈਣੇ ਮਾੜਾ ਮੋਟਾ ਤਾਂ ਸਮਝਾ ਹੀ ਸਕਦੀ ਐ।
ਨਾ ਕੋਈ ਨਹੀਂ ਬਾਈ, ਮੈਂ ਸਮਝਾ ਦੂੰਗੀ, ਕੋਈ ਗੱਲ ਨਹੀਂ, ਕਹਿ ਦੂੰਗੀ ਐ ਤਾਂ ਮੈਂ ਬੇਬੇ ਨੂੰ।
ਚੱਲ ਭੈਣੇ ਮੈਂ ਵੀ ਕੋਈ ਕੰਮ ਧੰਦਾ ਕਰੂੰਗਾ, ਮੈਂ ਵੀ ਡਿੱਕੀਆਂ ਰੱਖੜੀ ਬੰਨ ਮੇਰੇ।
ਹਾਂ ਲੈ ਆ ਗਈ ਬੇਬੇ।
ਲੈ
ਅੱਛਾ ਬੇਬੇ ਲੈ ਕੇ ਆਈ ਐ ਇੱਥੋਂ। ਭੈਣੇ ਤੂੰ ਉੱਥੋਂ ਨਹੀਂ ਲਿਆਈਗੀ ਭੈਣੇ?
ਹੋਰ ਹੁਣ ਐਡੀ ਦੂਰ ਕਿੱਥੋਂ ਲਿਆਂਦੀ ਚੱਕ ਕੇ ਹੁਣ?
ਬਾਈ ਮੇਰੀ ਨਾ ਬੱਸ ਟੱਪਦੀ ਸੀਗੀ ਤੇ ਤਾਂ ਕਰਕੇ ਮੈਂ ਆਖਿਆ ਚੱਲ ਮੈਂ ਕਿਹਾ ਬੇਬੇ ਤੂੰ ਮੰਗਾ ਲੂੰਗੀ।
ਚੱਲ ਭੈਣੇ ਕੋਈ ਗੱਲ ਨਹੀਂ, ਬਿਹਾਰ ਹੀ ਹੁੰਦਾ ਹੈ।
ਲੈ ਬਾਈ ਪੈਂਚਕਾਂ ਚੜ ਜਾਣੀਆਂ, ਫਿਰ ਮੈਂ ਬੰਨ ਹੀ ਦੇਵਾਂ।
ਭੈਣੇ ਦੇਖ ਲੈ ਆਹ ਰੱਖੜੀ ਤੂੰ ਕਿੰਨੀ ਸੋਹਣੀ ਲਿਆਈ ਹੈ ਹਨਾ, ਤੇ ਆਹ ਦੇਖ ਲੈ ਹੁਣ ਤਾਂ ਬਾਹਲੀ ਨਾ ਰਿਵਾਜ ਹੋਇਆਗਾ ਵੀ ਕੋਈ ਚਾਂਦੀ ਦੀਆਂ ਸੋਨੇ ਦੀਆਂ ਰੱਖੜੀਆਂ ਹਨਾ, ਇਹ ਤਾਂ ਇੱਕ
ਤੇ ਹੋਰ ਬਾਈ
ਆਈ ਨੀ ਹੁੰਦਾ ਧਾਗਾ ਇਹਦਾ, ਉਹ
ਐਵੇਂ ਬਾਈ ਉਹ ਤਾਂ ਐਵੇਂ ਲੋਕਾਂ ਨੇ
ਹਾਂ
ਜਾਣ ਕੇ ਤੁਰੀਆਂ ਫਿਰਦੀਆਂ ਆਈਆਂ ਸਿਉਣਾ ਚਾਂਦੀ ਦਾ, ਆਪ ਤਾਂ ਲਿਆਉਂਦੀਆਂ ਨੀ, ਸੌ ਰੁਪਇਆ ਦੇ ਦਿੰਦਾ ਅਗਲਾ ਸੋਨਾ ਚਾਂਦੀ ਬਣਾ
ਭੇਡ ਚਾਲ ਬਣਾ ਰੱਖੀ ਹੈਗੀ। ਹਾਂ ਰੱਖੜੀ ਤਾਂ ਆਹੀ ਬਣੀ, ਅਸਲ ਤਾਂ ਧਾਗੇ ਦੀ ਹੁੰਦੀ ਹੈ ਬਈ ਰੱਖੜੀ।
ਹਾਂ ਭੈਣੇ, ਨਾਲੇ ਇਹਦਾ ਪਿਆਰ ਦਾ ਪ੍ਰਤੀਕ ਹੀ ਹੁੰਦਾ ਰੱਖੜੀ ਦਾ।
ਹਾਂ
ਭੈਣੇ ਲੈ ਆਹ ਪੰਜ ਸੌ ਰੁਪਈਆ ਤਾਂ ਫੜ ਲੈ, ਮੈਂ ਤੈਨੂੰ ਹੋਰ ਵੀ ਦੇ ਦੂੰਗਾ
ਲੈ ਮੈਨੂੰ ਫੜਾ ਦੇ, ਮੈਂ ਤੇ ਰੱਖ ਦੇਣੀ ਡੱਬਾ, ਫੇਰ ਲੈ ਲੂਗਾ ਇਹ।
ਨਾ ਬਸ ਬਈ ਮੈਨੂੰ ਤਾਂ ਪੰਜ ਸੌ ਹੀ ਵਾਧੂ, ਇਹਦਾ ਇੱਕ ਸ਼ਗਨ ਹੀ ਹੁੰਦਾਗਾ, ਇਹ ਵੀ ਲੈਣੇ ਪੈਂਦੇ ਆ ਪੈਸੇ, ਨਹੀਂ ਤੈਨੂੰ ਪਤਾ ਮੇਰੇ ਕੋਲੇ ਕਿਹੜਾ ਪੈਸਿਆਂ ਦੀ ਘਾਟ ਹੈਗੀ।
ਭੈਣੇ ਪੈਸੇ। ਹਾਂ ਭੈਣੇ ਉਹ ਤਾਂ ਗੱਲ ਤੇਰੀ ਉਹ ਤਾਂ ਭੈਣੇ ਤੇਰੀ ਗੱਲ ਠੀਕ ਹੈ, ਪਰ ਮੈਨੂੰ ਨਾ ਇਹ ਗੱਲ ਵਧੀਆ ਨਹੀਂ ਲੱਗੀ ਜਿਹੜੀ ਹਰਪ੍ਰੀਤ ਨੇ ਜਾਣ ਨਹੀਂ ਦਿੱਤੀ ਅੱਜ।
ਹਾਂ
ਬੇਬੇ ਦੀ ਚੰਗੀ ਗੱਲ ਨਹੀਂ ਹੈਗੀ ਇਹ।
ਚੱਲ ਕੋਈ ਨਹੀਂ ਬਈ, ਮੈਂ ਬੇਬੇ ਨਾਲ ਕਰਦੀ ਆ ਗੱਲ। ਹਰਪ੍ਰੀਤ ਤੁਸੀਂ ਹੁਣ ਵਗ ਜਿਓ।
ਹੁਣ ਭੈਣੇ ਫਿਰ ਹੁਣ ਅਸੀਂ ਹੱਥ ਨਹੀਂ ਵਗ ਜੀਏ?
ਹਾਂ, ਹੁਣ ਵਗ ਜਾ, ਕੋਈ ਗੱਲ ਨਹੀਂ। ਕੀ ਗੱਲ ਆ, ਦੋ ਰੋਟੀਆਂ ਅਸੀਂ ਲਾ ਲਾਂਗੇ ਮੈਂ ਤੇ ਬੇਬੇ ਦੋਨੇ।
ਭੈਣੇ ਬੇਬੇ ਨਾਲ ਤੂੰ ਹੀ ਗੱਲ ਕਰਕੇ ਦੇਖ ਲੈ ਕਿੱਥੇ ਜਾਣ ਦਿੰਦੀ ਐ ਸਾਨੂੰ ਇਹ।
ਤੂੰ ਐਂ ਕਰ ਬਈ, ਹਰਪ੍ਰੀਤ ਨੂੰ ਬੁਲਾ ਮਾੜਾ ਜਿਹਾ, ਕਰਦੀ ਆ ਮੈਂ ਬੇਬੇ ਨਾਲ ਗੱਲ।
ਉਹ ਤਾਂ ਭੈਣੇ ਮੈਂ ਹਰਪ੍ਰੀਤ ਨੂੰ ਬੋਲਤਾ ਮਾਰ ਲੈਂਦਾ, ਬੇਬੇ ਤਾਂ ਨਾ ਮੈਨੂੰ ਇੰਨੇ ਮਿਹਣੇ
ਆ ਬਿਹਾਰ ਬਸ ਵਧੀਆ ਸੁੱਖ ਨਾਲ ਹੋ ਗਿਆ।
ਤੂੰ ਇਹਨੂੰ ਕਿੱਥੇ ਭੇਜੀ ਜਾਨੀ ਆ ਹੁਣ ਦਿਨ ਛਿਪੇ ਤਾਂ ਕੌਣ ਰੋਟੀ ਬਣਾਊਗਾ?
ਮਿਹਣੇ ਦਿੰਦੀ ਐ ਮਿਹਣੇ।
ਕੋਈ ਨਹੀਂ ਬੇਬੇ, ਭੁੱਖੇ ਨਹੀਂ ਪੈਂਦੇ, ਰੋਟੀ ਬਣਾ ਲਾਂਗੇ ਆਪਾਂ, ਅਗਲੇ ਦਾ ਵੀ ਚਾਅ ਹੁੰਦਾ।
ਲੈ ਕਰ ਲੈ ਗੱਲ ਬੇਬੇ, ਹੁਣ ਤਾਂ ਮੇਰੇ ਰੱਖੜੀ ਵੀ ਵੱਜ ਗਈ, ਹੁਣ ਤਾਂ ਸਾਨੂੰ ਜਾਣ ਦੇ ਦੇ
ਆਹ ਤਾਂ ਹੈ ਨੀ ਭੈਣ ਦਾ ਚਾਅ ਤਾਂ ਹੈ ਨੀ ਵੀ ਐਡੀ ਦੂਰੋਂ ਚੱਲ ਕੇ ਆਈ ਹੈ।
ਨਾ। ਹੁਣ ਮੈਂ ਚਾਹ ਥੋੜਾ ਬਣਾਇਆ, ਮੈਂ ਪੈਸੇ ਵੀ ਤੇ ਰੱਖੜੀ ਵੀ ਮੈਂ ਬਣਾ ਲਈ।
ਬੇਬੇ ਮੇਰੀ ਗੱਲ ਸੁਣ, ਜਿਵੇਂ ਤੂੰ ਮੇਰੀਆਂ ਡੀਕਾਂ ਕਰਦੀ ਸੀ, ਹਰਪ੍ਰੀਤ ਦੀ ਮਾਂ ਵੀ ਡੀਕਦੀ ਹੋਣੀ ਆ ਉਹਨੂੰ।
ਚੰਗਾ ਤੂੰ ਵੀ ਇਹਨਾਂ ਦੀ ਬਣੀ ਰਹਿੰਦੀ ਹੈ।
ਦੇਖ ਲੈ ਐਂ ਕਹਿੰਦੀ ਐ, ਇਹਦਾ ਮੈਨੂੰ ਇਹੋ ਜਿਹੇ ਸ਼ਬਦ ਬੋਲਦੀ ਐ ਆਖੇ ਤੂੰ ਤਾਂ।
ਚੱਲ ਕੋਈ ਨਹੀਂ ਬਾਈ, ਮੇਰੀ ਗੱਲ ਨਹੀਂ ਟਾਲਦੀ ਹੈਗੀ ਬੇਬੇ, ਤੁਸੀਂ ਵਗ ਜਾਓ ਚੁੱਪ ਕਰਕੇ, ਕੋਈ ਨਹੀਂ ਮੈਂ ਇੱਥੇ ਹੀ ਹੈਗੀ।
ਹਾਂ ਭੈਣੇ, ਉਹ ਵੀ ਤੇ ਜੇ ਬਗਾਨੀ ਧੀ ਐ, ਦੇਖ ਲੈ ਬੇਬੇ ਉਹਦੇ ਨਾਲ ਕਿੰਨੀਆਂ ਜਿਹੀਆਂ ਗੱਲਾਂ ਕਰਦੀ ਐ, ਐਂ ਨਹੀਂ ਕਰਨਾ ਚਾਹੀਦਾ।
ਇਹ ਬਾਈ ਤੈਨੂੰ ਪਤਾ ਪੁਰਾਣੀ ਸੋਚ ਹੈ ਇਹਨਾਂ ਦੀ ਹਨਾ, ਅਨਪੜ੍ਹਾਂ ਵਾਲੀ ਉਹੀ ਗੱਲ ਐ, ਅੱਗੇ ਨਹੀਂ ਨਾ ਸੋਚਦੇ ਵੀ ਅਗਲੇ ਦੇ ਵੀ ਰਿਸ਼ਤੇਦਾਰ ਹੈ।
ਤੇ ਮੈਂ ਨਾ ਤਿਆਰ ਹੋ ਗਿਆ, ਮੈਨੂੰ ਕਹਿੰਦੀ ਤੂੰ ਤਾਂ ਆਪਦੀ ਦੇਖ ਲੈ ਰੰਨ ਦੇ ਮਗਰ ਲੱਗਿਆ ਫਿਰਦਾ, ਇੰਨੀਆਂ ਜਿਹੇ ਸ਼ਬਦ ਬੋਲਦੀ ਐ ਮੈਨੂੰ।
ਚੱਲ ਕੋਈ ਨਹੀਂ ਬਈ, ਤੈਨੂੰ ਪਤਾ ਹੀ ਹੈ ਬੇਬੇ ਦੇ ਸੁਭਾਅ ਦਾ ਵੀ ਬੇਬੇ ਕਿਵੇਂ ਬੋਲਦੀ ਹੈ।
ਹਾਂ, ਹਰਪ੍ਰੀਤ ਨੂੰ ਬੋਲ ਮਾਰਾਂ ਮੈਂ?
ਹਾਂ, ਹਰਪ੍ਰੀਤ ਨੂੰ ਬੁਲਾ, ਤੁਸੀਂ ਹੋ ਜਾਓ ਤਿਆਰ, ਬੁਲਾ ਕੇ ਲਿਆ ਬਈ ਉਹਨੂੰ।
ਮੈਂ ਤਾਂ ਉਹ ਤਾਂ ਨੀਰਾ ਨਾ ਪਾਉਂਦੀ ਹੋਈ, ਮੈਂ ਚਲੋ ਮੈਂ ਸੱਦ ਕੇ ਲਿਆਉਣਾ ਭੈਣੇ।
ਲੈ ਬੇਬੇ ਨੇ ਤਾਂ ਘਰੇ ਸਾਰੀ ਖੇਡ ਹੀ ਖਰਾਬ ਕਰ ਰੱਖੀ ਆ। ਮੈਨੂੰ ਤਾਂ ਇੰਨਾ ਉਹ ਕਰਦੀ ਹੈਗੀ, ਉਹੀ ਗੱਲ ਡੀਕੀ ਜਾਂਦੀ ਆ ਸਵੇਰ ਦੀ, ਐ ਨਹੀਂ ਦੇਖਦੀ ਵੀ ਉਹਦਾ ਵੀ ਭੈਣ ਭਾਈ, ਉਹਦਾ ਵੀ ਚਾਅ ਗਾ, ਚੱਲ ਵੀ ਉਹਨੇ ਵੀ ਆਪਦੇ ਭਰਾ ਦੇ ਰੱਖੜੀ ਬੰਨਣੀ ਆ। ਐਵੇਂ ਭਕਾਈ ਮਾਰੀ ਜਾਂਦੇ ਰਹਿੰਦੇ ਆ ਸਾਰਾ ਦਿਨ।
ਦੇਖ ਲੈ, ਮੈਂ ਤਾਂ ਰੱਖੜੀ ਨੂੰ ਤਰਸੀ ਜਾਂਦੀ ਆ ਤੇ ਰਾਜਵੀਰ ਨੇ ਆਦੇ ਭਰਾ ਤੇ ਰੱਖੜੀ ਬੰਨਤੀ। ਮੈਥੋਂ ਤਾਂ ਦੇਖੀ ਨਹੀਂ ਜਾਂਦੀ ਰੱਖੜੀ ਬੰਨਦੀ ਉਹ, ਮੇਰੇ ਭਰਾ ਡਿੱਕੀ ਜਾਂਦੇ ਆ ਮੈਨੂੰ।
ਹਰਪ੍ਰੀਤ, ਤੂੰ ਰੱਖੜੀ ਕੋ ਚੱਕੀ ਫਿਰਦੀ ਐ, ਕੀ ਗੱਲ ਹੋ ਗਈ?
ਹੁਣ ਹੋਰ ਕੀ ਕਰਾਂ, ਰੱਖੜੀ ਚੱਕ ਕੇ ਫਿਰਾਂ ਜੇ ਬੇਬੇ ਜਾਣ ਤਾਂ ਦਿੰਦੀ ਨਹੀਂ।
ਉਹ ਰੱਖੜੀ ਬਾਜੂ ਤੇਰੇ ਭਰਾਵਾਂ ਦੇ, ਐਨੀ ਚਿੰਤਾ ਨਾ ਕਰ, ਮੈਂ ਭੈਣ ਨੂੰ ਸਾਰੀ ਗੱਲਬਾਤ ਦੱਸਤੀ।
ਦੱਸ ਤਾਂ ਤੇ ਰਾਜਵੀਰ ਨੂੰ।
ਹਾਂ, ਭੈਣ ਕਹਿੰਦੀ ਮੈਂ ਤੁਹਾਨੂੰ ਭੇਜੂਗੀ ਭਾਈ, ਬੇਬੇ ਨੂੰ ਪੁੱਛਦੀ ਆ ਉਹ। ਆ ਜਾ ਉੱਥੇ, ਆ ਜਾ ਭੈਣ ਕੋਲੇ।
ਮੈਂ ਤਾਂ ਰਾਜਵੀਰ ਕੋਲੇ ਐ ਨਹੀਂ ਗੱਲ ਕਰੀ, ਮੈਂ ਰਾਜਵੀਰ ਐ ਆਖੂਗੀ ਮੈਂ ਤਾਂ ਮਸਾਂ ਤਾਂ ਆਈਆਂ ਛੁੱਟੀ ਲੈ ਕੇ, ਹੁਣ ਇਹ ਆਪਦਾ ਲੈ ਕੇ ਬਹਿ ਜਾਂਦੀਆਂ ਮੂਰੇ।
ਉਹ ਛੁੱਟੀ ਵਿਚਾਰੀ ਨੂੰ ਇੱਕ ਦਿਨ ਦੀ ਮਿਲੇ, ਉਹ ਤਾਂ ਵਾਪਸ ਵੀ ਮੁੜੂ ਉਹ। ਚੱਲ ਬੇਬੇ ਨਾਲ ਗੱਲ ਕਰਦੀ ਐ, ਕੁਛ ਨਾ ਕੁਛ ਤਾਂ ਆਪਣੇ ਪੱਲੇ।
ਅੱਜ ਹੀ ਜਾਊਗੀ,
ਉਹ ਅੱਜ ਹੀ ਜਾਊਗੀ ਵਾਪਸ ਹੋ ਤਾਂ ਕਹਿੰਦੀ ਹੁਣ ਤੁਹਾਨੂੰ ਭੇਜ ਕੇ ਜਾਊਂ। ਭੈਣ ਭੈਣ ਦਾ ਸੁਭਾਅ ਦਾ ਬੜਾ ਚੰਗਾ ਵਿਚਾਰੀ ਦਾ।
ਭੇਜ ਕੇ ਜਾਊ ਕਹਿੰਦੀ। ਭੈਣ ਤਾਂ ਬਾਹਲੀ ਵਧੀਆ ਹੈ ਬੇਬੇ, ਉਹੀ ਗੱਲ ਪਤਾ ਨਹੀਂ ਬੇਬੇ ਕਹੇ ਜੀ ਹੈ।
ਹਾਂ, ਬੇਬੇ ਦਾ ਬੋਲੀ ਗਈ ਆ ਉਹਦੇ ਕੋਲੇ, ਮੂੰਹ ਤੇ ਵੀ ਬੋਲੀ, ਉਹ ਕਿਹੜਾ ਹਟਦੀ ਐ।
ਬੇਬੇ ਦਾ ਤਾਂ ਹੁਣ ਦਿਮਾਗ ਨਹੀਂ ਰਿਹਾ। ਚੱਲ ਮੈਂ ਕਰਦੀ ਆ ਰਾਜਵੀਰ ਨਾਲ ਗੱਲ। ਰਾਜਵੀਰ।
ਲਾ ਕੇ ਤੁਸੀਂ ਕਿੱਧਰ ਫਿਰਦੀ ਆ ਹਰਪ੍ਰੀਤ ਤੂੰ?
ਹਾਂ ਵੇ ਮੈਂ ਤਾਂ ਰੱਖੜੀ ਚੱਕੀ ਫਿਰਦੀ ਆਂ, ਹੁਣ ਤੈਨੂੰ ਪਤਾ ਹੀ ਹੈ, ਤੈਨੂੰ ਦੱਸ ਹੀ ਦਿੱਤਾ, ਮੈਨੂੰ ਜਾਣ ਨਹੀਂ ਦਿੱਤਾ ਬੇਬੇ ਨੇ ਰੱਖੜੀ ਬੰਨਣ।
ਕਦੋਂ ਦੀ ਦੇਖੀ ਨੇ ਤੈਨੂੰ। ਲੈ ਖੜ ਜਾ ਬੇਬੇ ਨੂੰ ਮੈਂ, ਬੇਬੇ ਉਰਾ ਇੱਧਰ ਬਾਹਰ ਮਾੜਾ ਜਿਹਾ।
ਮੰਨ ਜੂਗੀ ਬੇਬੇ?
ਮੰਨ ਜੂਗੀ ਨਾ।
ਕੀ ਹੈ ਰਾਜਵੀਰ?
ਕੀ ਗੱਲ ਬੇਬੇ, ਹਰਪ੍ਰੀਤ ਨੂੰ ਜਾਣ ਕਿਉਂ ਨਹੀਂ ਦਿੰਦੀ ਤੂੰ ਰੱਖੜੀ ਬੰਨਣਾ?
ਲੈ ਇਹਨੂੰ ਕੀ ਲੱਗਿਆ ਰੱਖੜੀ ਨੂੰ?
ਓਹੋ ਬੇਬੇ, ਤੂੰ ਕਮਲੀਆਂ ਗੱਲਾਂ ਨਾ ਕਰਿਆ ਕਰ, ਇਹ ਤੈਨੂੰ ਦੇਖ ਲੈ ਕਮਲਿਆਂ ਵਰਗੀ ਹੋਈ ਪਈ ਹੈ ਵਿਚਾਰੀ, ਇਹ ਤਾਂ ਨਹੀਂ ਜੀ ਕਰਦਾ ਪੇਕੀ ਜਾਣ ਨੂੰ।
ਲੈ ਕੰਮ ਕੌਣ ਕਰੂ?
ਬੇਬੇ ਜਿਵੇਂ ਇਹਦਾ ਭਰਾ ਹੈ ਨਾ, ਇਹਨੇ ਬੰਨੀ ਹੈ ਰੱਖੜੀ ਆਦੇ ਭਰਾ ਦੇ, ਮੇਰੇ ਭਰਾ ਵੀ ਐ ਡੀਕਦੇ, ਮੇਰੀ ਮਾਂ ਵੀ ਐ ਡੀਕਦੀ ਹੈ ਤੇਰੇ ਵਾਂਗੂ। ਮਾੜਾ ਜਿਹਾ ਐਂ ਦੇਖ ਲਿਆ ਕਰ।
ਚਲੋ ਰਾਜਵੀਰ, ਤੇਰੇ ਅੱਖ ਤੇ ਮੈਂ ਤੋੜ ਦੇਣੀ, ਊਂ ਨੀ ਮੈਂ ਇਹਨੂੰ ਜਾਣ ਦਿੰਦੀ ਸੀ।
ਕੋਈ ਨੀ ਬੇਬੇ, ਰੋਟੀ ਪਾਣੀ ਮੈਂ ਆਪੇ ਬਣਾ ਲੂੰਗੀ, ਇੱਕ ਦਿਨ ਨਾਲ ਕੀ ਹੁੰਦਾ, ਜਾ ਜਾਣ ਦੇ ਇਹਨਾਂ ਨੂੰ ਮਾੜਾ ਜਿਹਾ।
ਇਹਨੇ ਮੇਰੀ ਧੀ ਕਣੀ ਤਾਂ ਨਹੀਂ ਸੋਚਿਆ ਵੀ ਇਹ ਮਸਾਂ ਆਈ ਹੈ ਹੋਸਟਲ ਚੋਂ।
ਓਹੋ ਤੂੰ ਨਹੀਂ ਸੋਚਦੀ ਬੇਬੇ ਜਦੋਂ।
ਬੇਬੇ ਮੈਂ ਕਿਹੜਾ ਹੁਣ ਕਿਹਾ ਜਾਣ ਨੂੰ, ਰਾਜਵੀਰ ਹੀ ਕਹਿੰਦੀ ਆ ਵੀ ਵਗ ਜਾਓ।
ਚੱਲ ਕੋਈ ਨਹੀਂ, ਤੁਸੀਂ ਜਾਇਓ ਤੜਕੇ ਸੁਨੇਹਾ ਆ ਜਾਓ ਮਾੜਾ ਜਿਹਾ, ਮੈਂ ਸੁਨੇਹਾ ਜਾਣਾ ਡਿਊਟੀ ਤੇ।
ਉਹ ਚੱਲ ਹੋ ਜਾ ਖੜੀ ਹੋਣੀ ਬੇਬੇ। ਭੈਣੇ ਇਹ ਸੁਨੇਹਾ ਮੁੜਿਆ ਮੈਂ, ਕੋਈ ਗੱਲ ਨੀ।
ਆਹੋ, ਸਾਰੀ ਰਾਤ ਪਈ ਆ ਗੱਲਾਂ ਬਾਤਾਂ ਕਰਨ ਨੂੰ।
ਹਾਂ ਤੂੰ ਭੈਣੇ ਅੱਜ ਰਹੀ ਹਨਾ,
ਚੰਗਾ ਚੰਗਾ ਰਾਜਵੀਰ,
ਆਹੋ ਚੰਗਾ,
ਤੜਕੇ ਸੁਨੇਹੀ ਆ ਜਾਂਗੇ ਭੈਣੇ।
ਤੜਕੇ ਸੁਨੇਹਾ ਆ ਜਾਂਗੇ ਅਸੀਂ।
ਚੱਲ ਚੰਗਾ, ਜਾਇਓ ਭੱਜ ਕੇ ਵਗ ਜਾਓ।
ਚੰਗਾ ਫਿਰ
ਬਾਈ ਆ ਬਈ।
ਆ ਦੇਖ ਲੈ ਭੈਣੇ, ਇਹ ਤਾਂ ਤੂੰ ਵਧੀਆ ਕਰਿਆ, ਮੈਨੂੰ ਤਾਂ ਨਾ ਐ ਚਿੰਤਾ ਹੋਈ ਪਈ ਸੀ ਵਿਚਾਰੀ ਨਾ।
ਲੈ ਮੈਨੂੰ ਹੁਣ ਐ ਸੋਚ ਲੱਗ ਰਹੀ, ਜੇ ਮੈਂ ਨਾ ਆਉਂਦੀ ਬੇਬੇ ਨੇ ਤਾਂ ਹਰਪ੍ਰੀਤ ਨੂੰ ਜਾਣ ਹੀ ਨਹੀਂ ਸੀ ਦੇਣਾ।
ਚੱਲ ਤੇਰੀ ਬੇਬੇ ਮੰਨ ਤਾਂ ਗਈ ਗੱਲ,
ਆਹੋ ਬੇਬੇ ਨੇ ਤਾਂ ਹੁਣ ਮੰਨਣੀ ਸੀ, ਧੀਆਂ ਦੀ ਤਾਂ ਮੰਨਣੀ ਪੈਂਦੀ ਐ।
ਲੈ ਆਪਾਂ ਐ ਕਰਾਂਗੇ, ਡੱਬੇ ਜਾਂਦੀ ਲੈ ਜਾਂਗੇ ਉੱਥੋਂ।
ਆਹੋ, ਕੇਲੇ ਕੂਲੇ ਵੀ ਲੈ ਜਾਇਓ।
ਲੈ ਜਾਏਗਾ ਉੱਥੋਂ ਤੋਂ ਸਾਰਾ ਸਮਾਨ।
ਆ ਜਾ ਫਿਰ।
ਚੰਗਾ
ਚੱਲ ਐਂ ਕਰ ਬਾਈ, ਜਾਇਓ, ਕੋਈ ਨਹੀਂ, ਮੈਂ ਘਰੀ ਆ, ਕਿਤੇ
ਉਹ ਭੈਣ ਦਾ
ਚੰਗਾ ਚੰਗਾ
ਨਹੀਂ ਜਾਂਦੀ।
ਭੈਣ ਦਾ ਧੰਨਵਾਦ ਕਰ
ਲੈ
ਚੰਗਾ ਚੰਗਾ ਰਾਜਵੀਰ,
ਜਿਹੜੇ ਹੋਰ।
ਧੰਨਵਾਦ ਵਾਲੀ ਕੀ ਗੱਲ ਆ ਬਾਈ,
ਧੰਨਵਾਦ ਬਈ ਤੇਰਾ, ਉਹੀ ਗੱਲ ਤੈਂ ਭੇਜਤਾ ਸਾਨੂੰ, ਨਹੀਂ ਬੇਬੇ ਤਾਂ
ਹਾਂ
ਐਵੇਂ ਮੈਨੂੰ ਸ਼ਰਮਿੰਦਾ ਜਿਹਾ ਨਾ ਕਰੋ ਹੁਣ ਹਾਂ ਕਹਿ ਕੇ।
ਜਾਣ ਨਹੀਂ ਸੀ ਦਿੰਦੀ। ਬੇਬੇ ਮਾੜਾ ਜਿਹਾ ਐਂ ਦੇਖਣਾ ਚਾਹੀਦਾ ਵੀ ਜੇ ਮੇਰੀ ਧੀ ਨੂੰ ਮੈਂ ਡੀਕਦੀ ਆਂ ਤੇ ਇਹਦੀ ਮਾਂ ਵੀ ਇਹਨੂੰ ਡੀਕਦੀ ਆ, ਨੂੰਹਾਂ ਵੀ ਧੀਆਂ ਵਰਗੀਆਂ ਹੁੰਦੀਆਂ।
ਤੂੰ ਹੁਣ ਜਾ ਬਾਹਰ ਡੰਡੀ ਲੱਗ।
ਉਹ ਬੇਬੇ ਦੇ ਪੈਰੀਂ ਹੱਥ ਲਾ ਦੇ।
ਬਸ ਲਾਈ ਐ ਮੇਰੇ ਤਾਂ ਪਰੀ ਤੇ ਜਾ ਤੁਰ ਜੋ ਬਾਗ
ਹਾਂ ਚੱਲ ਕੋਈ ਨਹੀਂ, ਚੰਗਾ ਹੀ ਹੁੰਦਾ ਵੱਡਿਆਂ ਦਾ ਆਸ਼ੀਰਵਾਦ।
ਕੋਈ ਗੱਲ ਨਹੀਂ, ਵਧੀਆ ਸੁੱਖ ਨਾਲ
ਬਾਗ ਜੋ ਬਾਗ
ਚੰਗਾ ਚੰਗਾ ਬਈ, ਆ ਜਾਓ, ਚਲੋ ਫਿਰ।
ਖੈਰ ਸੁੱਖ ਨਾਲ ਵਗ ਜਾ।
ਚੰਗਾ ਬੇਬੇ, ਮੁੜ ਆਉਂਗਾ।
ਕੁੜੀ ਦਾ ਤਾਂ ਚੰਗਾ।
ਸੁਨੇਹਾ ਆ ਜਾਓ ਮਾੜਾ ਜਿਹਾ।
ਆ ਜਾ ਹੁਣ
ਚੰਗਾ ਭੈਣੇ, ਅਸੀਂ ਸੁਨੇਹਾ ਆਵਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ, ਚੰਗਾ।
ਤੂੰ ਵਗ ਚੱਲ। ਬੇਬੇ ਦਾ ਬੇਬੇ ਦਾ ਐ ਨਹੀਂ ਪਤਾ ਫੇਰ ਮੁੱਕਰ ਜੇ।
ਆ ਜਾ ਰੱਖੜੀ ਬੰਨ ਕੇ ਹੱਥ ਨੂੰ ਮੋਟਰਸਾਈਕਲ ਤੇ
ਕੱਢ ਮੋਟਰਸਾਈਕਲ।
ਲੈ ਤੂੰ ਚੰਗਾ ਕੰਮ ਨਹੀਂ ਕੀਤਾ ਰਾਜਵੀਰ ਉਹਨਾਂ ਨੂੰ ਤੋਰ ਕੇ।
ਕੋਈ ਨਹੀਂ ਬੇਬੇ, ਆ ਜਾ ਬੈਠ ਇੱਧਰ।
ਬਾਹਰ ਕੀ ਉਹ ਦੱਸ, ਉਹ ਗ- ਕੰਮ ਨੂੰ ਉਹਦੀ ਮਾਂ ਨੌਕਰ ਨਹੀਂ ਲੱਗੀ ਐ ਇੱਥੇ?
ਤੂੰ ਇੱਧਰ ਗੱਲ ਸੁਣ ਮੈਨੂੰ, ਤੈਨੂੰ ਕੰਮ ਦੀ ਔਖਾ?
ਹਾਂ ਹਾਂ ਹੁਣ ਕੰਮ ਦੇ ਔਖਾ ਮਸਾ ਤਾਂ ਤੂੰ ਆਈ ਐ।
ਪਹਿਲਾਂ ਮੈਨੂੰ ਐਂ ਦੱਸ ਤੂੰ।
ਤੂੰ ਕਿਉਂ ਮੈਥੋਂ ਹਾਂ ਕਹਾਤੀ? ਮੈਂ ਤਾਂ ਇਹਨੂੰ ਜਾਣ ਨਹੀਂ ਦਿੰਦੀ ਸੀ।
ਬੇਬੇ ਮੇਰੀ ਗੱਲ ਸੁਣ, ਪੀਜ਼ਾ ਖਾਧਾ ਤੂੰ ਕਦੇ?
ਨੀ ਕਿਹੜੇ ਪੀਜੇ ਹੁੰਦੇ ਆ ਜ਼ਿਮੀਂਦਾਰਾਂ ਦੇ ਘਰੇ? ਇਹ ਤਾਂ ਤੂੰ ਬਾਗ ਉੱਥੇ ਲਾ ਗਈ ਪੀਜੇ ਦੇਖ ਲੈ ਜਾ ਕੇ।
ਮੇਰੀ ਗੱਲ ਸੁਣ, ਛੱਡ ਕੇ ਏਸੀ ਅੰਦਰ ਮੰਗਾ ਕੇ ਪੀਜ਼ਾ ਖਾ ਕੇ ਆਪਾਂ ਵਧੀਆ ਗੱਲਾਂ ਬਾਤਾਂ ਕਰਾਂਗੇ, ਦੁੱਖ ਸੁੱਖ ਕਰਾਂਗੇ ਇੱਕ ਦੂਜੇ ਨਾਲ, ਵਧੀਆ ਹੋਇਆ ਬਾਗੀ ਹਰਪ੍ਰੀਤ।
ਉਹ ਮੈਂ ਨੀ ਕਦੇ ਨਾ ਪੀਜ਼ਾ ਦੇਖਿਆ ਨਾ ਮੈਂ ਖਾਧਾ, ਮੈਂ ਨਹੀਂ ਖਾਂਦੀ, ਪਕਾ ਰੋਟੀਆਂ ਧਰਦਾ ਭੇਜਤੀ ਭਰਜਾਈ ਤਾਂ।
ਲੈ ਕੋਈ ਗੱਲ ਨਹੀਂ ਬੇਬੇ, ਤੈਨੂੰ ਦੋ ਰੋਟੀਆਂ ਲਾ ਦੂੰਗੀ ਮੈਂ। ਕੀ ਗੱਲ ਆ, ਦੋ ਰੋਟੀਆਂ ਸਬਜ਼ੀ ਵੀ ਬਣਾ ਲਾਂਗੇ ਸਾਰਾ ਕੁਝ।
ਆਹੋ ਸਬਜ਼ੀ ਵੀ ਬਣਾ,
ਕਾਹਦੀ ਸਬਜ਼ੀ ਖਾਏਂਗੀ?
ਸਬਜ਼ੀ ਕੱਦੂ ਦੀ ਬਣਾ ਲਾ।
ਕੱਦੂ ਦੀ ਬਣਾ ਲਾਂਗੇ ਦੁੱਧ ਪਾ ਕੇ।
ਆਹੋ ਦੁੱਧ ਪਾ ਲਈ ਵਿੱਚ, ਪਤਲੀ ਜੀ ਬਣਾ ਲਈ।
ਠੀਕ ਆ ਚੰਗਾ, ਕਲੇਸ਼ ਨਾ ਕਰਿਆ ਕਰ, ਜਿਹੜੀ ਚੀਜ਼ ਨੂੰ ਜੀ ਕਰਦਾ ਹੁੰਦਾ ਖਾਣ ਪੀਣ ਨੂੰ ਹਰਪ੍ਰੀਤ ਨੂੰ ਦੱਸ ਦਿਆ ਕਰ।
ਉਹ ਤਾਂ ਐਵੇਂ ਉਹਨਾਂ ਦੇ ਉਹਦੇ ਮਗਰ ਲੱਗਿਆ ਰਹਿੰਦਾ ਹੈਗਾ ਗੁਰਲਾਲ ਤਾਂ,
ਬੇਬੇ ਤੂੰ ਐਂ ਕਿਉਂ ਨਹੀਂ ਸੋਚਦੀ? ਜੇ ਮੰਨ ਕੇ ਚੱਲ ਮੈਂ ਹੁਣ ਤਾਂ ਵਿਆਹੀ ਆ, ਕੁਮਾਰੀ ਆ, ਜਦੋਂ ਮੈਂ ਵਿਆਹੀ ਗਈ ਤੇ ਜੇ ਮੇਰੀ ਸੱਸ ਮੈਨੂੰ ਇੱਥੇ ਨਾ ਆਉਣ ਦੇਵੇ ਫੇਰ ਤੇਰੇ ਢਿੱਡ ਨਾ ਔਖਾ ਹੋਵੇ।
ਬਾਹਲੇ ਹੇਜ ਮਾਰਦਾ ਉਹਨੂੰ ਤਾਂ। ਤੂੰ ਜਾ ਬਸ, ਹੁਣ ਤੂੰ ਸਬਜ਼ੀ ਬਣਾ ਤੇ ਰੋਟੀ ਬਣਾ, ਖੜੀ ਹੋ ਜਾ, ਫਿਰ ਹਨੇਰਾ ਹੋ ਜਾਊਗਾ।
ਬੇਬੇ ਗੱਲ ਨਹੀਂ ਸਮਝਦੀ ਤੂੰ, ਤੇਰੇ ਮੂਹਰੇ ਤਾਂ ਉਹੀ ਗੱਲ ਵੇਖੇ ਮੈਂ ਮੂਹਰੇ ਬੀਨ ਵਜਾਉਣਾ।
ਚੱਲ ਕੋਈ ਨੀ, ਮੈਂ ਤੂੰ ਸਮਝਾ ਤਾਂ ਮੇਰੇ ਤੋਂ ਕੀ ਲੈਣਾ ਹੈ?
ਠੰਡੀ ਹੋ ਜਾ ਬੇਬੇ, ਮੇਰੀ ਗੱਲ ਸੁਣ।
ਤੂੰ ਬਾਗ ਜਾ, ਮੈਂ ਤਾਂ ਠੰਡੀ ਉਹ ਬਾਗ ਗਈ। ਹੁਣ ਆਪਾਂ ਰੋਟੀ ਖਾ ਕੇ ਗੱਲਾਂ ਕਰ ਲਾਂਗੇ, ਮਾਵਾਂ ਧੀਆਂ ਪੈ ਜਾਂਗੇ ਟਾਈਮ ਨਾਲ।
ਆਹੋ ਕੋਈ ਗੱਲ ਨਹੀਂ, ਮੈਂ ਰੋਟੀ ਬਣਾਉਣੀ ਆ, ਠਹਿਰ ਕੇ ਬਣਾਉਂਗੀ, ਘੰਟਾ ਕੁ ਮੈਨੂੰ ਦੋ ਦਸ ਮਿੰਟ ਰੈਸਟ ਕਰ ਲੈਣ ਦੇ।
ਤੈਨੂੰ ਤਾਂ ਸੁਭਾਅ ਪਿਆ ਹੈਗਾ ਉਹਨਾਂ ਦੇ ਟੀਕੇ ਲਾ ਕੇ ਅੱਧੀ ਰਾਤ ਰੋਟੀ ਖਾਣ ਦਾ, ਹੁਣ ਮੈਂ ਤਾਂ ਸੁਨੇਹਾ ਖਾਣੀ ਐ।
ਹੁਣ ਤੂੰ ਚਾਰ ਵਜੇ ਰੋਟੀ ਖਾਏਂਗੀ?
ਲੈ ਹੁਣ ਤੂੰ ਘੰਟੇ 'ਚ ਬਣਾਵੇਂਗੀ ਵੀ।
ਘੰਟੇ 'ਚ ਨਹੀਂ ਬਣਾਉਂਦੀ ਮੈਂ ਤਾਂ ਪੰਜ ਮਿੰਟਾਂ 'ਚ ਬਣਾਉਣੀ ਐ।
ਦੇਖਦੀ ਆਂ, ਚੱਲ ਤੂੰ ਖੜੀ ਹੋ।
ਚੱਲ ਠੀਕ ਆ, ਚੰਗਾ, ਜਾ ਏਸੀ ਵਾਲੇ ਕਮਰੇ 'ਚ ਰੈਸਟ ਕਰ ਲੈ ਦੋ ਮਿੰਟ।
ਲੈ ਮੈਂ ਕਰ ਲੂੰਗੀ, ਤੂੰ ਤੈਨੂੰ ਪਤਾ ਲੱਗੂ ਰਸੋਈ 'ਚ ਬੜੀ ਭੱਜ ਜਾ।
ਆ ਲੈ ਬੇਬੇ, ਲੈ ਫਿਲਮ ਦੇਖ ਲੈ, ਲੈ ਬਹਿ ਕੇ ਇੱਥੇ ਸ਼ਾਂਤੀ ਨਾਲ।
ਮੈਂ ਇਹਨਾਂ ਨੂੰ ਕੀ ਜਾਣਦੀ ਆਂ, ਦੇਖਣ ਜਾ ਵਗ ਜਾ ਤੂੰ।
ਸਭ ਜਾਣ ਜਾਏਗੀ ਜੇ ਇੱਕ ਦਿਨ ਦੇਖੇ, ਦਸ ਵਾਰੀ ਕਿਹਾ ਕਰੇਂਗੀ ਤੂੰ ਤਾਂ ਮੈਨੂੰ ਲਾ ਕੇ ਦੇ।
ਚੰਗਾ ਫੇਰ ਮੈਨੂੰ ਫੋਨ ਲੈ ਕੇ ਦੇ ਦੀ, ਫੇਰ ਦੇਖ ਲਿਆ ਕਰੂੰ।
ਚੰਗਾ, ਲਿਆਉਣੀ ਆ ਮੈਂ ਤੇਰੇ ਵਾਸਤੇ ਸਬਜ਼ੀ ਬਣਾ ਕੇ ਨਾਲੇ ਰੋਟੀ।
ਬਣਾ ਲਿਆ। ਕਮਲੀ ਆ ਕੁੜੀ ਦਾ ਜਮਾ, ਇਹਦਾ ਭੋਰਾ ਲੱਖਣ ਨਹੀਂ, ਡਾਕਟਰ ਨੇ ਵੀ ਬਣ ਗਈ, ਇਹਨੂੰ ਫੇਰ ਵੀ ਨਾ ਲੱਖਣ ਆਇਆ ਵੀ ਤੂੰ ਹੁਣ ਕੰਮ ਕਰੇਂਗੀ। ਮਸਾਂ ਤਾਂ ਉੱਥੋਂ ਆਈ ਆ ਹਸਪਤਾਲ ਚੋਂ, ਸਾਦੇ ਅੱਧੀ ਰਾਤ ਉੱਥੇ ਸੌਂਦੀ ਨਹੀਂ, ਅੱਧੀ ਰਾਤ ਇੱਥੇ ਤੁਰੀ ਫਿਰੀ, ਕਮਲਾ ਡੁੰਨਰ।
Sidhu family channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਅਸੀਂ ਨਾਮ ਬੋਲਣ ਜਾ ਰਹੇ ਹਾਂ ਮਲਕੀਤ ਕੌਰ, ਜਸਵਿੰਦਰ ਰਾਏ, ਬੋਬੀ ਰਾਜਾ ਹਾਂਗਕਾਂਗ, ਪਵਿੱਤਰਜੀਤ ਕੌਰ, ਕੁਲਵੰਤ ਸਿੰਘ ਰੰਧਾਵਾ ਫਾਰਮ, ਗੁਰਮੇਲ ਕੌਰ, ਰੁਪਿੰਦਰ ਕੌਰ, ਸਿਮਰਨਪ੍ਰੀਤ ਕੌਰ ਫੱਲੇਵਾਲ, ਨਿਸ਼ਾਨ ਭੁੱਲਰ, ਆਕਾਸ਼ ਸਿੰਘ, ਸੁਰਜੀਤ ਕੌਰ, ਸਤਿੰਦਰ ਕੌਰ, ਗੁਰਦੇਵ ਕੌਰ, ਗੁਰਨਾਮ ਸਿੰਘ ਗਰੇਵਾਲ ਧਰਮਪੁਰਾ, ਅਮਰ ਸਿੰਘ ਪਟਿਆਲਾ, ਬਲਜਿੰਦਰ ਕੌਰ ਲੁਧਿਆਣਾ, ਰਣਜੀਤ ਸੇਖੋਂ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਨਹੀਂ ਹੋ ਰਹੇਗੇ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।